ਜੀ ਮੇਰੇ ਵੀਰ ਦੀ ਕਿਤੇ ਵੀ ਸੁਣਵਾਈ ਨਹੀਂ ਹੋਈਗੀ। ਉਹਦਾ ਐਕਸੀਡੈਂਟ ਹੋਇਆ ਹੋਇਆ, ਉਹਦੀ ਦੋ ਥਾਂ ਤੋਂ ਲੱਤ ਟੁੱਟੀ ਹੋਈ ਹੈ, ਉਹਦੀ ਕਿਤੇ ਵੀ ਸੁਣਵਾਈ ਨਹੀਂ ਹੋਈ। ਅਸੀਂ ਐਸਐਸਪੀ ਦਫ਼ਤਰ ਜਾ ਚੁੱਕੇ ਹਾਂ, ਉੱਥੇ ਵੀ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈਗੀ। ਅਸੀਂ ਡੀ ਡਿੰਪੀ ਢਿੱਲੋ ਦਫ਼ਤਰ ਗਏ ਸੀ, ਉੱਥੇ ਸਾਡੀ ਕੋਈ ਗੱਲਬਾਤ ਨਹੀਂ ਹੋਈ ਡਿੰਪੀ ਜੀ ਨਾਲ, ਉਹਨਾਂ ਦੇ ਅਫਸਰਾਂ ਨਾਲ ਗੱਲ ਹੋਈ ਸੀ ਬਾਹਰ। ਇਸ ਤੋਂ ਬਾਅਦ ਅਸੀਂ ਡੀ ਐਸਡੀਐਮ ਦੇ ਦਫ਼ਤਰ ਗਏ ਸੀਗੇ, ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈਗੀ।
ਵਾਅਦਾ ਕਰਕੇ ਵਾਅਦੇ ਤੋਂ ਹੀ ਭੱਜ ਗਏ, ਜਾਤੋਂ ਬੇਜਾਤ ਪਰਖਿਆ ਸਾਨੂੰ ਜੀ ਉਹਨਾਂ।
ਜੀ।
ਹਾਂ।
ਅੱਛਾ ਭੈਣੇ, ਵਾਅਦਾ ਕੀ ਕੀਤਾ ਸੀਗਾ ਜਿਨ੍ਹਾਂ ਨੇ ਐਕਸੀਡੈਂਟ, ਜਿਨ੍ਹਾਂ ਦੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਹੈਗਾ?
ਉਹ ਬੰਦੇ ਉਸ ਟਾਈਮ ਸਾਡੇ ਨਾਲ ਸੀਗੇ ਜੀ, ਜਿਸ ਜਿਸ ਟਾਈਮ ਐਕਸੀਡੈਂਟ ਹੋਇਆ ਉਸ ਟਾਈਮ ਉਹ ਬੰਦੇ ਫਰੀਦਕੋਟ ਸਾਡੇ ਨਾਲ ਹਸਪਤਾਲ 'ਚ ਗਏ। ਉਹਨਾਂ ਨੇ ਸਾਨੂੰ ਕੋਈ ਵੀ ਉੱਥੇ ਪਰਚਾ ਵਗੈਰਾ ਨਹੀਂ ਕੱਟਾਉਣ ਦਿੱਤਾ, ਨਾ ਐਮ ਐਲ ਆਰ ਵਗੈਰਾ ਲਿਖਾਉਣ ਦਿੱਤੀ।
ਇਸ ਟਾਈਮ ਅਸੀਂ ਪਿੰਡ ਬਬਾਣੀਆਂ, ਜੋ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪੈਂਦਾ ਹੈਗਾ, ਇੱਥੇ ਇੱਕ ਗਰੀਬ ਪਰਿਵਾਰ ਦੇ ਘਰ ਪਹੁੰਚੇ ਹੋਏ ਆ ਤੇ ਤੁਹਾਨੂੰ ਦੱਸ ਦਈਏ ਕਿ ਪਿੱਛੇ ਜੋ ਇਹ ਬਾਈ ਦੇਖ ਰਹੇ ਹੋ, ਇਹ ਬਾਈ ਜ਼ਿਮੀਂਦਾਰਾਂ ਦੇ ਕੰਮ ਕਰਦਾ, ਪਤਨੀ ਇਹਨਾਂ ਦੀ ਹੈਂਡੀਕੈਫਟ ਆ, ਇਸ ਤੋਂ ਇਲਾਵਾ ਲੜਕੀ ਆ ਤੇ ਲੜਕਾ ਜਿਹੜਾ ਇਹਨਾਂ ਦਾ ਉਹ ਮੰਜੇ ਦੇ ਉੱਤੇ ਪਿਆ ਹੋਇਆ, ਉਸ ਦੀ ਦੋ ਥਾਵਾਂ ਤੋਂ ਆ ਜਿਹੜੀ ਲੱਤ ਫ੍ਰੈਕਚਰ ਹੋ ਚੁੱਕੀ ਆ, ਐਕਸੀਡੈਂਟ ਹੋ ਚੁੱਕਿਆ ਹੈਗਾ। ਐਕਸੀਡੈਂਟ ਕਿਵੇਂ ਹੋਇਆ, ਕੀ ਮਾਮਲਾ ਹੈਗਾ ਪੂਰਾ, ਕਿਉਂ ਇਹਨਾਂ ਨੂੰ ਆ ਜਿਹੜਾ ਮੀਡੀਆ ਤੀਕ ਪਹੁੰਚ ਕਰਨ ਦੀ ਜ਼ਰੂਰਤ ਪਈ ਹੈਗੀ ਆ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ ਭੈਣ ਜੀ, ਇਹ ਦੱਸਿਓ ਕਿ ਅ, ਅੱਜ ਤੁਸੀਂ ਮੀਡੀਆ ਤੀਕ ਪਹੁੰਚ ਕੀਤੀ ਹੈਗੀ ਹੈ, ਕੀ ਗੱਲਬਾਤ ਆ, ਕੀ ਗੱਲਬਾਤ ਆ ਜਿਹੜੀ ਲੋਕਾਂ ਤੀਕ ਪਹੁੰਚਾਉਣਾ ਚਾਹੁੰਦੇ?
ਜੀ ਮੇਰੇ ਵੀਰ ਦੀ ਕਿਤੇ ਵੀ ਸੁਣਵਾਈ ਨਹੀਂ ਹੋਈਗੀ। ਉਹਦਾ ਐਕਸੀਡੈਂਟ ਹੋਇਆ ਹੋਇਆ, ਉਹਦੀ ਦੋ ਥਾਂ ਤੋਂ ਲੱਤ ਟੁੱਟੀ ਹੋਈ ਹੈ, ਉਹਦੀ ਕਿਤੇ ਵੀ ਸੁਣਵਾਈ ਨਹੀਂ ਹੋਈ। ਅਸੀਂ ਐਸਐਸਪੀ ਦਫ਼ਤਰ ਜਾ ਚੁੱਕੇ ਹਾਂ, ਉੱਥੇ ਵੀ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈਗੀ। ਅਸੀਂ ਡੀ ਡਿੰਪੀ ਢਿੱਲੋ ਦਫ਼ਤਰ ਗਏ ਸੀ, ਉੱਥੇ ਸਾਡੀ ਕੋਈ ਗੱਲਬਾਤ ਨਹੀਂ ਹੋਈ ਡਿੰਪੀ ਜੀ ਨਾਲ, ਉਹਨਾਂ ਦੇ ਅਫਸਰਾਂ ਨਾਲ ਗੱਲ ਹੋਈ ਸੀ ਬਾਹਰ। ਇਸ ਤੋਂ ਬਾਅਦ ਅਸੀਂ ਡੀ ਐਸਡੀਐਮ ਦੇ ਦਫ਼ਤਰ ਗਏ ਸੀਗੇ, ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈਗੀ।
ਜੀ।
ਇਸ ਤੋਂ ਬਾਅਦ ਅਸੀਂ ਫਰੀਦਕੋਟ ਐਮ ਐਲ ਆਰ ਕਟਵਾਉਣ ਗਏ, ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈਗੀ। ਇਸ ਕਰਕੇ ਸਾਨੂੰ ਇੱਥੇ ਮੀਡੀਆ ਤੱਕ ਪਹੁੰਚਣਾ ਪਿਆ।
ਜੀ। ਅੱਛਾ ਅ, ਬਾਈ ਜੀ, ਅ, ਕਿੱਥੇ ਐਕਸੀਡੈਂਟ ਹੋਇਆ ਸੀਗਾ ਤੇ ਕਿਹੜੇ ਪਿੰਡ ਦੇ ਨਾਲ ਸੀਗੇ?
ਸੰਧਵਾਂ ਆਇਆ ਜੀ।
ਜੀ।
ਹਾਂ।
ਅੱਛਾ, ਅ, ਕਿਹੜੇ ਅ, ਜੋ ਗੱਡੀ ਚਲਾ ਰਿਹਾ ਸੀਗਾ, ਕਾਹਦੇ ਨਾਲ, ਗੱਡੀ ਨਾਲ ਐਕਸੀਡੈਂਟ ਹੋਇਆ?
ਗੱਡੀ ਨਾਲ ਹੋਇਆ ਜੀ, ਮੋਟਰਸਾਈਕਲ ਤੇ।
ਹੂੰ।
ਹਾਂ, ਦੋ ਬੱਚੇ ਸੀ, ਇੱਕ ਵਿੱਕੀ ਸਿੰਘ, ਬਿੰਦਰ ਸਿੰਘ ਉੱਤੇ।
ਅੱਛਾ।
ਤੇ ਵਿੱਕੀ ਸਿੰਘ ਦੀ ਦੋ ਸੌ ਲੱਤ ਤੋਂ ਟੁੱਟੀ ਹੋਈ ਹੈ ਤੇ ਬਿੰਦਰ ਤੇ ਸੱਟ ਤੇ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਜੀ।
ਹੂੰ। ਜੀ।
ਕੋਈ ਵਾਅਦਾ ਕਰਕੇ ਵਾਅਦੇ ਤੋਂ ਹੀ ਭੱਜ ਗਏ, ਜਾਤੋਂ ਬੇਜਾਤ ਪਰਖਿਆ ਸਾਨੂੰ ਜੀ ਉਹਨਾਂ।
ਜੀ।
ਹਾਂ।
ਅੱਛਾ ਭੈਣੇ, ਵਾਅਦਾ ਕੀ ਕੀਤਾ ਸੀਗਾ ਜਿਨ੍ਹਾਂ ਨੇ ਐਕਸੀਡੈਂਟ, ਜਿਨ੍ਹਾਂ ਦੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਹੈਗਾ?
ਉਹ ਬੰਦੇ ਉਸ ਟਾਈਮ ਸਾਡੇ ਨਾਲ ਸੀਗੇ ਜੀ, ਜਿਸ ਜਿਸ ਟਾਈਮ ਐਕਸੀਡੈਂਟ ਹੋਇਆ ਉਸ ਟਾਈਮ ਉਹ ਬੰਦੇ ਫਰੀਦਕੋਟ ਸਾਡੇ ਨਾਲ ਹਸਪਤਾਲ 'ਚ ਗਏ। ਉਹਨਾਂ ਨੇ ਸਾਨੂੰ ਕੋਈ ਵੀ ਉੱਥੇ ਪਰਚਾ ਵਗੈਰਾ ਨਹੀਂ ਕੱਟਾਉਣ ਦਿੱਤਾ, ਨਾ ਐਮ ਐਲ ਆਰ ਵਗੈਰਾ ਲਿਖਾਉਣ ਦਿੱਤੀ। ਕਹਿੰਦੇ ਅਸੀਂ ਜਿੰਨਾ ਵੀ ਤੁਹਾਡਾ ਸਰਦਾ ਬਣਦਾ ਅਸੀਂ ਤੁਹਾਡਾ ਦੇਵਾਂਗੇ, ਮੁੰਡੇ ਦਾ ਸਾਰਾ ਇਲਾਜ ਕਰਾਵਾਂਗੇ, ਤੁਹਾਡਾ ਮੋਟਰਸਾਈਕਲ ਵਗੈਰਾ ਦਾ ਖਰਚਾ ਸਾਰਾ ਤੁਹਾਨੂੰ ਦੇਵਾਂਗੇ। ਇਸ ਟਾਈਮ ਉਹ ਬੰਦੇ ਉੱਥੋਂ ਦਾ ਮੈਂਬਰ ਗੁਰਨੈਬ ਸਿੰਘ ਸੂਰੇ ਵਾਲੇ ਦਾ, ਉਹਨੇ ਸਾਰੀ ਜ਼ਿੰਮੇਵਾਰੀ ਲਈ ਸੀਗੀ। ਇਸ ਤੋਂ ਬਾਅਦ ਉਹ ਹੁਣ ਜ਼ਿੰਮੇਵਾਰੀ ਤੋਂ ਭੱਜ ਰਹੇ ਆ।
ਸਾਡੀ ਹਜੇ ਉਹਨਾਂ ਨੇ ਕੋਈ ਵੀ ਸੁਣਵਾਈ ਨਹੀਂ ਕੀਤੀ। ਉਹਨਾਂ ਨੇ ਸਿਰਫ ਫਰੀਦਕੋਟ ਤੱਕ ਹੀ ਸਾਡੇ ਮੁੰਡੇ ਦਾ ਇਲਾਜ ਕਰਾਇਆ। ਇਸ ਤੋਂ ਬਾਅਦ ਅਸੀਂ ਬਠਿੰਡੇ ਉੱਥੇ ਨਾ ਜਾਣ ਪਛਾਣ ਹੋਣ ਕਰਕੇ ਮੁੰਡੇ ਦੀ ਅਸੀਂ ਬਠਿੰਡੇ ਦਾਖਲ ਕਰਵਾਇਆ ਮੁੰਡੇ ਨੂੰ। ਉਸ ਤੋਂ ਬਾਅਦ ਉਹ ਬੰਦੇ ਆਪਰੇਸ਼ਨ ਤੇ ਤੱਕ ਪਹੁੰਚੇ ਨਹੀਂ ਗੇ, ਨਾ ਹੀ ਉਹਨਾਂ ਨੇ ਸਾਡੀ ਕੋਈ ਇਲਾਜ ਵਗੈਰਾ ਕਰਾਇਆ ਮੁੰਡੇ ਦਾ।
ਜੀ। ਅੱਛਾ ਬੀਬੀ ਜੀ, ਇਹ ਦੱਸਿਓ ਕਿ ਖਰਚਾ ਕਿੰਨਾ ਕੁ ਆਇਆ ਹੈਗਾ ਹਸਪੀਟਲ ਦੇ ਵਿੱਚ ਤੁਹਾਡਾ?
ਖਰਚਾ ਜੀ ਚਾਲੀ ਕੁ ਹਜ਼ਾਰ ਰੁਪਈਆ ਤੱਕ ਤਾਂ ਆ ਹੀ ਗਿਆ ਸਾਡਾ। ਅਸੀਂ ਫੜ ਫੜਾ ਕੇ ਜ਼ਿਮੀਂਦਾਰਾਂ ਦੇ ਫੇਕ ਦਿੱਤੇ ਹੋਏ ਨੇ ਅਤੇ ਅਸੀਂ ਇਹੀ ਚਾਹੁੰਦੇ ਵੀ ਸਾਡੀ ਮਦਦ ਕੀਤੀ ਜਾਵੇ।
ਹੂੰ ਹੂੰ ਜੀ। ਅੱਛਾ, ਇਹ ਦੱਸਿਓ ਕਿ ਤੁਹਾਡਾ ਲੜਕਾ ਕਰਦਾ ਕੀ ਸੀਗਾ?
ਜੀ ਉਹ ਮੋਟਰਸਾਈਕਲਾਂ ਦਾ ਕੰਮ, ਨੌਕਰੀ ਕੰਮ 'ਤੇ ਲੱਗਿਆ ਸੀ ਮੋਟਰਸਾਈਕਲਾਂ ਦੀ ਏਜੰਸੀ ਦੇ ਵਿੱਚ।
ਹੂੰ। ਅੱਛਾ, ਕਿੰਨਾ ਮਹੀਨੇ ਦੇ ਉਹਨੂੰ ਕਿੰਨੇ ਪੈਸੇ ਮਿਲਦੇ ਸੀਗੇ?
ਜੀ ਪੰਜ ਕੁ ਹਜ਼ਾਰ ਰੁਪਈਆ ਸੀਗਾ।
ਅੱਛਾ, ਪੰਜ ਹਜ਼ਾਰ ਰੁਪਈਆ ਸੀਗਾ।
ਹਾਂਜੀ।
ਅੱਛਾ, ਹੁਣ ਡਾਕਟਰ ਨੇ ਕਿੰਨਾ ਸਮਾਂ ਕਿਹਾ ਹੈਗਾ ਗੁੱਡੀ ਵੀ ਆਰਾਮ ਨਹੀਂ ਆਉਣਾ ਹੈਗਾ, ਕਿੰਨਾ ਕੁ ਸਮਾਂ ਜਿਹੜਾ ਰਿਕਵਰੀ ਨਹੀਂ ਹੋਣੀ?
ਜੀ ਮੇਰੇ ਭਰਾ ਦੀ ਦੋ ਥਾਂ 'ਤੇ ਲੱਤ ਟੁੱਟੀ ਹੋਈ ਹੈ ਜੀ, ਉਹਨਾਂ ਦੇ ਰਾੜਾਂ ਪਈਆਂ ਹੋਈਆਂ।
ਹੂੰ
ਡਾਕਟਰ ਨੇ ਇਹ ਗੱਲ ਕਹੀ ਹੈ ਵੀ ਹਜੇ ਛੇ ਮਹੀਨੇ ਮੰਜੇ 'ਤੇ ਹੀ ਰਹੂਗਾ।
ਹੂੰ
ਇਹਦਾ ਛੇ ਮਹੀਨੇ ਟਰੀਟਮੈਂਟ, ਦੋ ਮਹੀਨੇ ਟਰੀਟਮੈਂਟ ਚੱਲੂਗਾ, ਇਸ ਤੋਂ ਬਾਅਦ ਛੇ ਮਹੀਨੇ ਇਹ ਤੋਂ ਚੱਲ ਫਿਰ ਨਹੀਂ ਸਕਦਾ ਗਾ।
ਹੂੰ
ਇਸ ਤੋਂ ਬਾਅਦ ਇਹਨੇ ਸਾਲ ਇੱਕ ਕੋਈ ਵੀ ਜ਼ੋਰ ਵਾਲਾ ਕੰਮ ਨਹੀਂ ਕਰਨਾ ਗਾ।
ਜੀ। ਅੱਛਾ, ਤੁਸੀਂ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ ਉਸ ਪਰਿਵਾਰ ਦੀ ਕਿ ਬਾਅਦ ਦੇ ਵਿੱਚ ਕੰਟੈਕਟ ਕਰਨ ਦੀ, ਸੰਪਰਕ ਕਰਨ ਦੀ?
ਹਾਂਜੀ, ਉੱਥੋਂ ਦੇ ਸਰਪੰਚ ਨਾਲ ਸਾਡੀ ਗੱਲ ਹੋਈ, ਉੱਥੋਂ ਦੇ ਉਸ ਮੈਂਬਰ ਨਾਲ ਗੱਲ ਹੋਈ ਜਿਸ ਨਾਲ ਜ਼ਿੰਮੇਵਾਰੀ ਲਈ ਸੀਗੀ।
ਹੂੰ
ਉਹ ਬੰਦਿਆਂ ਨੇ ਕੁਛ ਵੀ ਸਾਡੀ ਸੁਣਵਾਈ ਨਹੀਂ ਕੀਤੀ ਗੀ।
ਹੂੰ
ਉਹ ਬੰਦੇ ਗੱਲ ਨਹੀਂ ਸੁਣ ਰਹੇ, ਸਿਰਫ ਦਸ ਹਜ਼ਾਰ 'ਚ ਰਾਜੀਨਾਮਾ ਕਰ ਰਹੇ ਆ।
ਅੱਛਾ, ਹੁਣ ਕੀ ਕਹਿੰਦੇ ਹੈਗੇ, ਕਿੰਨੇ ਪੈਸੇ ਦੇਵਾਂਗੇ?
ਹੁਣ ਵੀ ਉਹ ਬੰਦੇ ਦਸ ਹਜ਼ਾਰ 'ਤੇ ਕਹਿੰਦੇ ਆ ਵੀ ਸਾਡੇ ਨਾਲ ਰਾਜੀਨਾਮਾ ਕਰ ਲਓ ਦਸ ਪੰਦਰਾਂ ਹਜ਼ਾਰ 'ਤੇ।
ਹੂੰ
ਅਸੀਂ ਰਾਜੀਨਾਮਾ ਨਹੀਂ ਕੀਤਾ ਗਾ ਜੀ ਹਜੇ ਕੋਈ ਵੀ।
ਅੱਛਾ,
ਅਸੀਂ ਚਾਹੁੰਦੇ ਹਾਂ ਵੀ ਸਾਡੇ ਮੁੰਡੇ ਦਾ ਜਿੰਨਾ ਵੀ ਹੋ ਸਕੇ ਉਹ ਇਲਾਜ ਕਰਾਉਣ।
ਨਹੀਂ ਪਰਚਾ ਤਾਂ ਨਹੀਂ ਪਿਆ ਹੈਗਾ ਉਹਨਾਂ ਤੇ?
ਨਹੀਂ ਜੀ, ਉੱਥੇ ਐਮ ਐਲ ਆਰ ਦੇ ਕਾਰਨ ਉਹਨਾਂ 'ਤੇ ਕੋਈ ਵੀ ਪਰਚਾ ਨਹੀਂ ਪੈ ਸਕਿਆ ਗਾ ਜੀ।
ਅੱਛਾ, ਕਿਉਂ ਨਹੀਂ ਪਿਆ ਗਾ, ਕੀ ਕਾਰਨ ਮੰਨ ਬਣਿਆ?
ਐਮ ਐਲ ਆਰ ਦਾ ਕਾਰਨ ਹੈ ਜੀ ਸਾਰਾ, ਉੱਥੇ ਕੋਈ ਵੀ ਪਰਚਾ ਨਹੀਂ ਲਿਖ ਰਿਹਾ ਹੈਗਾ ਕੋਟਕਪੂਰੇ ਥਾਣੇ ਦੇ ਵਿੱਚ,
ਅੱਛਾ ਅੱਛਾ, ਉਸੇ ਦਿਨ ਹੀ ਕਿਉਂ ਨਹੀਂ ਕਰਵਾਇਆ ਤੁਸੀਂ ਪਰਚਾ?
ਕਿਉਂਕਿ ਉਹ ਜਿਹੜਾ ਮੈਂਬਰ ਸੀਗਾ ਉਹਨੇ ਨਹੀਂ ਕਰਵਾਉਣ ਦਿੱਤਾ ਜੀ, ਗੁਰਨੈਬ ਸਿੰਘ ਨੇ, ਸੂਰੇਵਾਲੇ ਦੇ ਨੇ।
ਅੱਛਾ, ਕੀ ਕਹਿੰਦੇ ਸੀ ਉਸ ਦਿਨ ਫਿਰ?
ਉਸ ਬੰਦੇ ਨੇ ਜ਼ਿੰਮੇਵਾਰੀ ਲਈ ਸੀ, ਕਹਿੰਦੇ ਅਸੀਂ ਇਲਾਜ ਕਰਵਾਵਾਂਗੇ, ਤੁਸੀਂ ਐਮ ਐਲ ਆਰ ਵਗੈਰਾ ਨਾ ਕਰਵਾਓ, ਸਾਡੀ ਜ਼ਿੰਮੇਵਾਰੀ, ਜਿੰਨਾ ਵੀ ਖਰਚਾ ਹੋਇਆ ਅਸੀਂ ਦੇਵਾਂਗੇ ਮੁੰਡੇ ਦਾ।
ਹੂੰ ਜੀ।
ਹਾਂਜੀ।
ਅੱਛਾ, ਉਹਨਾਂ ਦੇ ਕਿਸੇ ਦੇ ਸੱਟ ਵੱਜੀ ਹੈ?
ਨਹੀਂ ਜੀ, ਉਹਨਾਂ ਦੇ ਕੋਈ ਵੀ ਸੱਟ ਨਹੀਂ ਗੀ। ਇੱਕ ਮੁੰਡਾ ਵਹੀਕਲ ਚਲਾ ਰਿਹਾ ਸੀਗਾ, ਅਮਨਜੋਤ ਉਹ ਮੁੰਡੇ ਦਾ ਨਾਮ ਹੈਗਾ, ਅਤੇ ਇੱਕ ਉਹਨਾਂ ਦੀ ਮਾਤਾ ਸੀਗੀ ਜੀ ਨਾਲ।
ਹੂੰ
ਉਹਨਾਂ ਦੇ ਕੋਈ ਵੀ ਸੱਟ ਨਹੀਂ ਲੱਗੀ ਗੀ ਜੀ।
ਅੱਛਾ ਅੱਛਾ, ਇਹ ਕਹਿੰਦੇ ਹੈਗੇ ਆ ਕਿ ਮੇਰੀ ਅਮਨਜੋਤ ਦੇ ਨਾਲ ਵੀ ਗੱਲਬਾਤ ਹੋਈ ਹੈਗੀ, ਉਹ ਕਹਿੰਦੇ ਵੀ ਰੋਂਗ ਸਾਈਡ ਜਾ ਰਿਹਾ ਸੀ ਲੜਕਾ।
ਹਾਂਜੀ। ਰੋਂਗ ਸਾਈਡ ਜੀ ਐਸ ਐਸ ਐਫ ਨੇ ਚੱਕਿਆ ਜੀ ਵੀਰ ਨੂੰ।
ਹਾਂ
ਸਾਰੀ ਇਨਕੁਆਇਰੀ ਉਹਨਾਂ ਨੇ ਕੀਤੀ, ਰੋਂਗ ਸਾਈਡ ਗੱਡੀ ਇਹਨਾਂ ਦੀ ਜਾ ਰਹੀ ਸੀਗੀ ਜੀ।
ਹੂੰ
ਹੁਣ ਮੈਨੂੰ ਨਹੀਂ ਪਤਾ ਵੀ ਇਹ ਕਿਉਂ ਕਹਿ ਰਿਹਾ ਵੀ ਰੋਂਗ ਸਾਈਡ ਮੋਟਰਸਾਈਕਲ ਸੀਗਾ।
ਹੂੰ
ਗਲਤੀ ਐਸ ਐਸ ਐਫ ਨੇ ਇਹਨਾਂ ਦੀ ਗੱਡੀ ਹੋਈ ਆ, ਗੱਡੀ ਰੋਂਗ ਸਾਈਡ ਸੀਗੀ।
ਅੱਛਾ ਅੱਛਾ, ਗੱਡੀ ਰੋਂਗ ਸਾਈਡ ਸੀ।
ਹਾਂਜੀ।
ਹੁਣ ਕੀ ਮੰਗ ਕਰਦੇ ਹੋ ਵੀ ਕੀ?
ਸਾਡੀ ਸਾਡੀ ਮੰਗ ਇਹੀ ਹੈ ਜੀ, ਸਾਡੇ ਮੇਰੇ ਵੀਰ ਦਾ ਇਲਾਜ ਕਰਾਇਆ ਜਾਵੇ, ਉਹ ਬੰਦੇ ਸਾਨੂੰ ਖਰਚਾ ਪਾਣੀ ਦੇਣ।
ਹੂੰ ਅੱਛਾ, ਹੁਣ ਤੀਕ ਕਿੰਨਾ ਖਰਚਾ ਆ ਗਿਆ?
ਹੁਣ ਤੱਕ ਸਾਡਾ ਚਾਲੀ ਹਜ਼ਾਰ ਤੱਕ ਖਰਚਾ ਆ ਗਿਆ ਜੀ।
ਅੱਛਾ, ਇਸ ਤੋਂ ਅੱਗੇ ਰਾੜਾਂ ਵਗੈਰਾ ਵੀ ਕਢਾਉਣੀਆਂ ਤੇ ਕੋਈ ਡਾਈਟ ਵਗੈਰਾ ਵੀ ਚਾਹੀਦੀ ਹੈ ਉਹਨਾਂ ਨੂੰ, ਕਿੰਨਾ ਕੁ ਖਰਚਾ ਆ ਜਾਊਗਾ ਟੋਟਲ?
ਹੁਣ ਜੀ ਪੰਜਾਹ ਸੱਠ ਹਜ਼ਾਰ ਤੱਕ ਤਾਂ ਖਰਚਾ ਮਾਮੂਲੀ ਗੱਲ ਹੀ ਹੈ ਜੀ।
ਹੂੰ।
ਇਸ ਤੋਂ ਵੱਧ ਹੋ ਜਾਵੇ ਤਾਂ ਉਹ ਗੱਲ ਵੱਖਰੀ ਹੈ ਜੀ।
ਅੱਛਾ।
ਉਹਨੂੰ ਲੈ ਕੇ ਜਾਣਾ, ਐਕਸਰੇ ਵਗੈਰਾ ਕਰਵਾਉਣੇ, ਡਾਕਟਰ ਦੇ ਅਨੁਸਾਰ ਤਾਂ ਪੰਜਾਹ ਸੱਠ ਹਜ਼ਾਰ ਤਾਂ ਮਾਮੂਲੀ ਖਰਚਾ ਹੀ ਹੈ ਜੀ।
ਹੂੰ। ਅੱਛਾ, ਤੁਸੀਂ ਵੀ ਕੋਈ ਕੰਮ ਕਰਦੇ ਹੋ?
ਨਹੀਂ ਜੀ, ਝੋਨਾ ਵਗੈਰਾ ਲਾਉਂਦੇ ਹਾਂ, ਨਰਮਾ ਚੁਗਦੇ ਹਾਂ, ਸਟੱਡੀ ਕਰ ਰਹੇ ਹਾਂ, ਬੀ ਏ ਕਰ ਰਹੇ ਹਾਂ ਜੀ।
ਹੂੰ। ਅੱਛਾ।
ਅਤੇ ਮੇਰਾ ਭਰਾ ਹੀ ਸੀਗਾ ਜਿਹੜਾ ਮੈਨੂੰ ਕਰਵਾ ਰਿਹਾ ਸੀਗਾ ਸਟੱਡੀ, ਉਹੀ ਖਰਚਾ ਵਗੈਰਾ ਚੱਕ ਰਿਹਾ ਸੀ ਮੇਰੀ ਪੜ੍ਹਾਈ ਦਾ ਜੀ।
ਹੂੰ।
ਜਿਹੜਾ ਜੀ ਹੁਣ ਮੇਰੀ ਜ਼ਿੰਮੇਵਾਰੀ ਖੁਦ ਦੀ ਬਣ ਗਈ ਹੈਗੀ ਹੈ, ਮੈਂ ਖੁਦ ਹੀ ਹੁਣ ਅੱਗੇ ਸਟੱਡੀ ਚਾਲੂ ਕਰਨੀ ਹੈ ਜੀ ਆਪਦੀ।
ਜੀ।
ਹਾਂਜੀ।
ਸੋ ਦੋਸਤੋ, ਸਾਡੀ ਅ, ਜਿਸ ਅ, ਗੱਡੀ ਦੇ ਨਾਲ ਐਕਸੀਡੈਂਟ ਹੋਇਆ, ਜਿਸ ਬਾਈ ਨੇ ਕੀਤਾ, ਅਮਨਜੋਤ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਸੀਗੀ। ਫਿਲਹਾਲ ਉਹਨਾਂ ਦਾ ਇਹ ਕਹਿਣਾ ਹੈਗਾ ਕਿ ਅਸੀਂ ਆ ਜਿਹੜਾ ਭੱਜੇ ਨਹੀਂ ਗੇ, ਅਸੀਂ ਕਾਫੀ ਹੱਦ ਤੱਕ ਇਲਾਜ ਵੀ ਕਰਵਾਇਆ ਹੈਗਾ। ਪਰ ਨਾਲ ਲੱਗਵੀਂ ਗੱਲ ਇਹ ਵੀ ਹੈਗੀ ਆ ਕਿ ਮਿਨੀਮਮ ਸੱਤ ਅੱਠ ਮਹੀਨੇ ਆ ਜਿਹੜਾ ਇਹਨਾਂ ਦਾ ਲੜਕਾ ਹੈਗਾ ਜੋ ਮੰਜੇ ਤੇ ਪਿਆ, ਦੋ ਥਾਵਾਂ ਤੋਂ ਲੱਤ ਫ੍ਰੈਕਚਰ ਆ। ਇਸ ਤੋਂ ਬਾਅਦ ਉਹਦੀ ਲੱਤ ਦੇ ਵਿੱਚੋਂ ਰਾੜਾਂ ਕੱਢੀਆਂ ਵੀ ਜਾਣੀਆਂ ਤੇ ਕਾਫੀ ਖਰਚਾ ਇਸ ਤੋਂ ਅੱਗੇ ਵੀ। ਤੇ ਪਰ ਭਾਵੇਂ ਉਹ ਕਹਿ ਰਹੇ ਹੈਗੇ, ਪਰ ਹਾਲ ਤੀਕ ਆ ਜਿਹੜਾ ਕਿਸੇ ਵੀ ਤਰ੍ਹਾਂ ਦਾ ਇਸ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਪਰਿਵਾਰ ਦੀ ਅੱਗੇ ਵੱਧ ਕੇ ਕੋਈ ਮਦਦ ਨਹੀਂ ਕੀਤੀ ਗਈ ਗੀ। ਹਾਂ, ਇੱਥੋਂ ਨਾ ਬਾਬਾਨੀਆਂ ਤੋਂ ਨਾ ਅ, ਜੋ ਮੁੰਡੇ ਦਾ ਐਕਸੀਡੈਂਟ ਹੋਇਆ ਹੈਗਾ।
ਹਾਂਜੀ ਹਾਂਜੀ ਸਰ।
ਹਾਂ, ਇਹਨਾਂ ਦਾ ਵੀਰੇ ਤੁਹਾਡੇ ਤੇ ਇਲਜ਼ਾਮ ਸੀਗਾ ਵੀ ਜਿਹੜਾ ਤੁਸੀਂ ਐਕਸੀਡੈਂਟ ਕੀਤਾ ਹੈਗਾ,
ਹਾਂਜੀ ਬਾਈ।
ਉਹਦੇ ਵਿੱਚ ਤੁਸੀਂ ਕਿਹਾ ਸੀਗਾ ਵੀ ਇਹਨਾਂ ਦਾ ਇਲਾਜ ਕਰਵਾਵਾਂਗੇ, ਤੇ ਇਹ ਕਹਿੰਦੇ ਵੀ ਬਈ ਸਾਡਾ ਇਲਾਜ ਇਸ ਤੋਂ ਬਾਅਦ ਕਿਸੇ ਨੇ ਕੋਈ ਨਹੀਂ ਕਰਵਾਇਆ ਹੈਗਾ ਤੇ ਨਾ ਹੀ ਸਾਨੂੰ, ਕਿਉਂਕਿ ਦੇਖੋ ਛੇ ਸੱਤ ਮਹੀਨੇ ਤੁਸੀਂ, ਤੁਹਾਨੂੰ ਵੀ ਪਤਾ ਹੈਗਾ, ਤੁਸੀਂ ਵੀ ਸਿਆਣੇ ਆ ਹਨਾ, ਵੀ ਛੇ ਸੱਤ ਮਹੀਨੇ ਤਾਂ ਮੁੰਡਾ ਮੰਜੇ ਤੇ ਹੀ ਪਿਆ ਰਹੂਗਾ, ਕੋਈ ਕੰਮ ਧੰਦਾ ਵੀ ਨਹੀਂ ਕਰ ਸਕਦਾ ਗਾ।
ਹਾਂਜੀ ਬਾਈ। ਹਾਂ ਹਾਂਜੀ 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 ਬਿਲਕੁਲ ਬ੍ਰਦਰ। ਹਾਂਜੀ ਹਾਂਜੀ ਬ੍ਰਦਰ, ਤੁਹਾਡੇ ਕੋਲ ਹੀ ਬੈਠੇ ਜੀ ਕਿ ਪਾਸੇ ਆ ਜੀ?
ਹਾਂ ਹਾਂ। ਨਹੀਂ, ਮੇਰੇ ਕੋਲ ਹੀ ਹੈਗੇ, ਮੈਂ ਕੋਲ ਹੀ ਬੈਠਾ ਸੀਗਾ। ਹਲੇ ਮੈਂ ਇਹਨਾਂ ਦੀ ਵੀਡੀਓ ਕਰਨੀ ਹੈਗੀ ਆ।
ਓਕੇ।
ਮੈਨੂੰ ਐ ਸੀਗਾ ਵੀ ਪਹਿਲਾਂ ਤੁਹਾਡਾ ਵਰਸ਼ਨ ਲੈ ਲਾਂ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹਨਾ, ਕਿਉਂਕਿ ਸਾਨੂੰ ਤਾਂ ਐ ਹੁੰਦਾ ਹੈਗਾ ਵੀ ਦੋਨੋਂ ਧਿਰਾਂ ਦਾ ਵਰਸ਼ਨ ਚਲਾਉਣਾ ਜ਼ਰੂਰੀ ਹੁੰਦਾ ਵੀਰੇ।
ਹਾਂਜੀ ਹਾਂਜੀ ਬਾਈ, ਕੋਈ ਹਾਂਜੀ ਬਾਈ, ਕੋਈ ਗੱਲ ਨਹੀਂ, ਠੀਕ ਹੈ। ਬਿਲਕੁਲ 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 ਬਾਈ ਜੀ। ਬਾਈ ਇੱਦਾਂ ਗੱਲ ਹੈ ਨਾ ਵੀ ਤੁਸੀਂ ਚਲੋ ਸਿਆਣੇ ਬੰਦੇ ਹੈਗੇ, ਜੇ ਮੰਨ ਕੇ ਚੱਲੋ, ਮੰਨ ਲਾ ਵੀ ਮੈਂ ਰੋਂਗ ਸਾਈਡ ਹੁੰਦਾ ਹੈ ਨਾ, ਠੀਕ ਹੈ, ਮੰਨ ਲਾ ਜਦੋਂ ਬੰਦਾ ਰੋਂਗ ਸਾਈਡ ਹੁੰਦਾ ਜੀ, ਉਹ ਬੰਦਾ ਫਰੰਟ 'ਤੇ ਆ ਕੇ ਵੱਜਦਾ ਗਾ ਕੋਈ ਵੀ ਬੰਦਾ।
ਹਾਂ। ਹੂੰ ਹੂੰ। ਹੂੰ।
ਚਲੋ ਐਕਸੀਡੈਂਟ ਮੈਂ ਇਹਨਾਂ ਇਹਨਾਂ ਦੀ ਗਲਤੀ ਵੀ ਨਹੀਂ ਮੰਨਦਾ ਵੀ ਚਲੋ ਉੱਥੇ ਧੂੰਆਂ ਸੀਗਾ ਤਾਂ ਸੜਕ ਦੇ ਸਾਈਡ 'ਤੇ, ਇਹ ਵੀ ਕ੍ਰੋਸ ਕਰਦੇ ਸੀ, ਮੈਂ ਵੀ ਕ੍ਰੋਸ ਕਰਦਾ ਸੀ, ਚਲੋ ਐਕਸੀਡੈਂਟ ਹੋ ਗਿਆ ਅਨਫੋਰਚੂਨੇਟਲੀ, ਠੀਕ ਹੈ।
ਹੂੰ ਹੂੰ।
ਅਤੇ ਉਹ ਹੁਣ ਤੁਸੀਂ ਨਾ ਵੀ ਗੱਡੀ ਦੀਆਂ ਫੋਟੋਆਂ ਮੈਂ ਤੁਹਾਨੂੰ ਆਪੇ ਸੈਂਡ ਕਰ ਦਿੰਦਾ ਤੁਹਾਨੂੰ ਮੈਂ, ਤੁਸੀਂ ਦੇਖ ਲਿਓ ਵੀ ਜੇ ਮੰਨ ਲਓ ਉੱਥੇ ਮੈਂ ਕਸੂਰਵਾਰ ਹੋਇਆ, ਮੈਂ ਤੁਹਾਡਾ ਦੇਣਦਾਰ ਆ। ਇਹਨਾਂ ਨੇ ਮੋਟਰਸਾਈਕਲ ਸਾਈਡ 'ਤੇ ਲਿਆ ਕੇ ਮਾਰਿਆ ਜੀ, ਸਾਈਡ ਤੋਂ ਸੈਂਟਰ ਦੇ ਵਿੱਚ ਲਿਆ ਕੇ, ਰਾਈਟ ਸਾਈਡ, ਠੀਕ ਹੈ ਜੀ।
ਅੱਛਾ ਅੱਛਾ।
ਸੈਕਿੰਡ ਥਿੰਗ ਕੀ ਹੈ, ਇਹ ਕਹਿੰਦੀ ਇਲਾਜ ਨਹੀਂ ਕਰਾਇਆ। ਵੱਡੇ ਬਾਈ ਇੱਦਾਂ ਵੀ ਮੈਂ ਉੱਥੋਂ ਭੱਜਿਆ ਨਹੀਂ, ਠੀਕ ਹੈ। ਮੰਨ ਲਓ ਜੇ ਐਕਸੀਡੈਂਟ ਹੋ ਗਿਆ, ਮੈਂ ਉੱਥੇ ਖੜਾ, ਮੇਰੀ ਮਾਤਾ ਮੇਰੇ ਨਾਲ ਸੀਗੀ ਜੀ, ਠੀਕ ਹੈ, ਮੈਂ ਉੱਥੇ ਖੜਾ ਰਿਹਾ ਜੀ।
ਹੂੰ ਹੂੰ ਹੂੰ।
ਉੱਥੇ ਮੈਂ ਨਾਲ ਉਨਕੇ ਇਹਨਾਂ ਨੂੰ ਮੈਡੀਕਲ ਫਰੀਦਕੋਟ ਦਾਖਲ ਕਰਵਾਇਆ ਜੀ, ਐਡਮਿਟ ਕਰਵਾਇਆ ਮੁੰਡੇ ਨੂੰ, ਠੀਕ ਹੈ।
ਹਾਂ ਹਾਂ ਹਾਂ।
ਉੱਥੇ ਜਾ ਕੇ ਦਾਖਲ ਕਰਾਇਆ ਜੀ, ਇਹਨਾਂ ਦੀਆਂ ਦੂਜਾ ਉਹ ਸੌਰੀ ਟੈਸਟ ਕਰਵਾਏ ਇਹਨਾਂ ਦੇ, ਸਾਰਾ ਕੁਛ ਕਰਵਾਇਆ ਜੀ ਇਹਨਾਂ ਏ ਟੂ ਜ਼ੈਡ ਉੱਥੇ ਟਰੀਟਮੈਂਟ ਦਾ ਸਟਾਰਟ ਹੋਣ ਤੋਂ ਪਹਿਲਾਂ ਜੀ, ਠੀਕ ਹੈ।
ਹੂੰ ਹੂੰ।
ਦਸ ਹਜ਼ਾਰ ਰੁਪਏ ਮੇਰਾ ਉੱਥੇ ਲੱਗ ਗਿਆ ਸੀਗਾ ਜੀ ਆਲਰੇਡੀ ਉੱਥੇ, ਠੀਕ ਹੈ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਜੀ ਕੀ ਹੈ, ਇਹ ਕਹਿੰਦੇ ਵੀ ਅਸੀਂ ਇੱਥੋਂ ਟ੍ਰੀਟਮੈਂਟ ਨਹੀਂ ਕਰਾਉਣਾ, ਅਸੀਂ ਬਠਿੰਡੇ ਕਰਾਉਣਾ ਆਪਰੇਸ਼ਨ ਜੀ। ਮੈਂ ਕਿਹਾ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਜਿੱਥੋਂ ਤੁਹਾਨੂੰ ਠੀਕ ਲੱਗਦਾ ਉੱਥੋਂ ਕਰਵਾ ਲਿਓ, ਕੋਈ ਵੀ ਆਪਣਾ ਹੈ ਨਾ।
ਹੂੰ।
ਪੰਤਾਲੀ ਸੌ ਰੁਪਈਆ ਜੀ ਮੈਡੀਕਲ ਦਾ ਬਿੱਲ ਬਣਿਆ ਸੀ, ਮੈਂ ਉਹ ਵੀ ਦੇ ਆਇਆ ਜੀ ਉੱਥੇ ਸੁਬਾਹ ਫਰੀਦਕੋਟ।
ਹੂੰ।
ਮੇਰੇ ਕੋਲ ਸਾਰੇ ਬਿੱਲ ਪਏ ਜੀ, ਐਵਰੀਥਿੰਗ ਮੇਰੇ ਕੋਲ ਪਿਆ ਹੈਗਾ, ਠੀਕ ਹੈ। ਮੈਂ ਇਨਸਾਨੀਅਤ ਦੇ ਤੌਰ 'ਤੇ ਚਲੋ ਵੀ ਆਪਾਂ ਜੇ ਭੱਜਣਾ ਹੁੰਦਾ ਮੈਂ ਭੱਜ ਸਕਦਾ ਸੀਗਾ ਸੱਟ ਮਾਰ ਕੇ, ਮੰਨ ਲਓ ਚਲੋ ਹੈ ਨਾ, ਪਰ ਮੇਰੀ ਗਲਤੀ ਨਹੀਂ ਸੀਗੀ, ਮੈਂ ਤਾਂ ਵੀ ਉੱਥੇ ਖੜ੍ਹਾ ਰਿਹਾ ਜੀ ਉੱਥੇ, ਠੀਕ ਹੈ।
ਹਾਂ ਹਾਂ ਹਾਂ।
ਅਤੇ ਜਦੋਂ ਮੰਨ ਕੇ ਚਲੋ ਵੀ ਇਹ ਕਹਿੰਦੇ ਉੱਥੇ ਜਾਣੇ, ਅਸੀਂ ਸੁਬਾਹ ਮੈਂ ਰਾਤ ਨੂੰ ਮੈਂ ਮੇਰੀ ਗੱਲ ਵੱਡੇ ਬਾਈ ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਗੱਲ ਤਾਂ ਸੁਣੋ ਵੱਡੇ ਬਾਈ, ਮੇਰੀ ਗੱਲ ਤਾਂ ਸੁਣੋ,
ਨਹੀਂ, ਇਹ ਕਹਿੰਦੇ ਵੀਰੇ ਪਤਾ ਕੀ ਚੱਕਰ ਹੈਗਾ, ਇਹ ਕਹਿੰਦੇ ਯਾਰ ਵੀ ਇੱਕ ਵਾਰੀ ਸਾਨੂੰ ਦਸ ਹਜ਼ਾਰ ਦੇ ਤਾ, ਠੀਕ ਹੈ। ਗੱਲ ਇਹ ਹੈਗੀ ਵੀ ਦਸ ਹਜ਼ਾਰ ਰੁਪਈਆ ਹੀ ਨਹੀਂ ਨਾ ਲੱਗਿਆ ਗਾ ਇਹਨਾਂ ਦਾ। ਕਾਰਡ ਚੱਲਿਆ, ਕਾਰਡ ਤੋਂ ਬਿਨਾਂ ਵੀ ਉਹ ਕਹਿੰਦੇ ਵੀ ਸਾਡਾ ਚਾਲੀ ਪੰਜਾਹ ਹਜ਼ਾਰ ਲੱਗ ਗਿਆ।
ਮੇਰੀ ਗੱਲ ਤਾਂ ਸੁਣੋ,
ਜਿਹੜਾ ਬੰਦਾ ਹੁਣ ਇੰਨੇ ਟਾਈਮ ਫੱਟੜ ਪਿਆ ਰਹੂਗਾ, ਉਹਦੀ ਭਰਪਾਈ ਕੌਣ ਕਰੂਗਾ?
ਮੇਰੀ ਮੇਰੀ
ਇਹ ਤਾਂ ਆਪਾਂ ਆਪਾਂ ਵੀ ਸਿਆਣੇ ਹੈਗੇ ਆ ਨਾ।
ਬਾਈ ਜੀ ਮੇਰੀ ਗੱਲ ਤਾਂ ਸੁਣੋ ਤੁਸੀਂ ਤੁਸੀਂ ਹੁਣ ਮੰਨ ਲਾ ਚਲੋ ਮੈਂ
ਜੇ ਮੰਨ ਲਾ ਅਗਲਾ ਤੁ- ਤੁਹਾਡੇ 'ਤੇ ਕੇਸ ਕਰ ਦਿੰਦਾ ਹੈ ਨਾ, ਵੀ ਉਹ ਫਿਰ ਦਿੱਕਤ ਆ ਜਾਂਦੀ ਹੈਗੀ ਆ।
ਬਾਈ ਜੀ ਦੇਖੋ ਮੇਰੀ ਗੱਲ ਸੁਣੋ ਜੀ, ਕੇਸ ਮੇਰੀ ਗੱਲ ਤਾਂ ਸੁਣੋ ਜੀ, ਕੇਸ ਕਰਨੀ ਕੋਈ ਗੱਲ ਨਹੀਂ ਵੀਰੇ, ਮੇਰੇ ਕੋਲ ਸਾਰੇ ਡਾਕੂਮੈਂਟ ਪੂਰੇ ਆ, ਨਾ ਮੇਰੀ ਗਲਤੀ ਆ, ਰੋਂਗ ਸਾਈਡ 'ਤੇ ਮੈਂ ਮੋਟਰਸਾਈਕਲ ਲੈ ਕੇ ਮਾਰਿਆ, ਮੈਨੂੰ ਕੋਈ ਇਸ਼ੂ ਨਹੀਂ, ਉਹ ਕਰ ਦੇਣ, ਕੋਈ ਚੱਕਰ ਵਾਲੀ ਗੱਲ ਨਹੀਂ ਵੀਰੇ। ਪਰ ਗਲਤੀ ਮੰਨ ਲਓ ਜਿਹੜੀ ਚੀਜ਼ ਜਾਇਜ਼ ਹੁੰਦੀ ਹੈ ਨਾ, ਤੁਸੀਂ ਉਹ ਦੇਖੋ, ਤੁਸੀਂ ਇਹਨਾਂ ਦੀ ਤਰਫਦਾਰੀ ਗੱਲ ਅੱਡ ਚੀਜ਼ ਹੁੰਦੀ ਹੈਗੀ।
ਹਾਂ ਹਾਂ।
ਹੁਣ ਮੰਨ ਲਾ ਮੈਂ ਇਨਸਾਨੀਅਤ ਦੇ ਤੌਰ 'ਤੇ ਇਹਨਾਂ ਬੰਦੇ ਦੀ ਮਦਦ ਕੀਤੀ, ਇਹਨਾਂ ਦਾ ਕਾਰਡ ਬਣਵਾ ਕੇ ਦਿੱਤਾ। ਪਹਿਲੀ ਗੱਲ ਤਾਂ ਇਹਨਾਂ ਦਾ ਹੈਲਥ ਕਾਰਡ ਨਹੀਂ ਸੀਗਾ, ਮੇਰੇ ਤਾਇਆ ਜੀ ਨਾਲ ਸੀ, ਮੇਰੇ ਫਾਦਰ ਸਾਹਿਬ ਹੈ ਨਹੀਂ ਗੇ, ਠੀਕ ਹੈ, ਮੇਰਾ ਤਾਇਆ ਜੀ ਸੀ, ਮੇਰੇ ਮਾਸੜ ਜੀ, ਮੇਰਾ ਚਾਚਾ ਜੀ।
ਹੂੰ ਹੂੰ। ਕਾਰਡ ਤਾਂ ਬਈ ਪਤਾ ਕੀ ਚੱਕਰ ਹੈਗਾ, ਦੇਖੋ ਵੀ ਇਹ ਇੰਨੀ ਚੀਜ਼ ਤਾਂ ਮੈਂ ਜਾਣਦਾ ਹੈਗਾ ਨਾ, ਵੀ ਜਦੋਂ ਆਪਾਂ ਕਿਸੇ ਦਾ ਕਾਰਡ ਚਲਾ ਦਿੰਦੇ ਹਾਂ, ਇਹ ਤੋਂ ਬਾਅਦ ਐਮ ਐਲ ਆਰ ਦੀ ਕੋਈ ਸਾਰਾ ਕੇਸ ਆ ਜਿਹੜਾ ਉਹ ਖਾਰਜ ਹੋ ਜਾਂਦਾ।
ਬਾਈ ਯਾਰ ਦੇਖੋ ਬਾਈ ਜੀ,
ਇਹ ਕਹਿੰਦੇ ਵੀ ਸਾਨੂੰ ਭੇਚਣ ਲਿਆ ਬੰਦਿਆਂ ਨੇ।
ਬਾਈ ਜੀ ਮੇਰੀ ਗੱਲ ਸੁਣੋ, ਮੈਂ ਤਾਂ ਬਾਈ ਭੇਚਣ ਕਾਹਦੇ ਨਾਲ ਲਿਆ, ਮੇਰੀ ਗੱਲ ਸੁਣੋ, ਦੇਖੋ ਮੰਨ ਲਓ ਟਰੀਟਮੈਂਟ ਕਰਦੇ, ਪੈਸਿਆਂ ਦੇ ਵਿੱਚ ਰਾਜੀਨਾਮਾ ਹੁੰਦਾ, ਕਿਤੇ ਵੀ ਆਪਾਂ ਰਾਜੀਨਾਮਾ ਕਰਦੇ ਪੈਸਿਆਂ 'ਚ ਰਾਜੀਨਾਮਾ ਹੁੰਦਾ।
ਹੂੰ। ਹੂੰ।
ਚਲੋ ਇੱਕ ਵਾਰੀ ਰਾਜੀਨਾਮਾ ਮੰਨ ਕੇ ਚਲੋ ਪੰਜਾਹ ਹਜ਼ਾਰ ਰੁਪਈਏ ਜਾਂ ਸੱਠ ਹਜ਼ਾਰ ਰੁਪਈਏ 'ਚ ਹੋ ਜਾਂਦਾ ਉੱਥੇ ਬੈਠ ਕੇ ਬਿਨਾਂ ਉਹਦੇ ਪਰਚੇ ਕਾਰਡ ਤੋਂ, ਸੋਰੀ, ਠੀਕ ਆ।
ਹੂੰ।
ਜਦੋਂ ਮੰਨ ਕੇ ਚਲੋ ਅਸੀਂ ਇਹ ਚੀਜ਼ ਸੋਚ ਕੇ ਦਿੱਤਾ ਸੀਗਾ ਕਾਰਡ ਬਣਾ ਕੇ ਵੀ ਵੀ ਮੰਨ ਲਾ ਕੱਲ੍ਹ ਨੂੰ ਇਨ ਫਿਊਚਰ ਜੇ ਮੰਨ ਲਾ ਰੱਬ ਨਾ ਕਰੇ ਪੈਸਿਆਂ ਦੇ ਵਿੱਚ ਰਾਜੀਨਾਮਾ ਹੋ ਜਾਂਦਾ ਗਾ, ਉਦੋਂ ਬਾਅਦ ਵਿੱਚ ਇਹਨਾਂ ਨੂੰ ਜੇ ਮੰਨ ਲਓ ਪਲੇਟਾਂ ਕੱਢਣੀਆਂ ਪੈਣਗੀਆਂ ਜਾਂ ਕੁਛ ਵੀ ਕਰਨਾ ਪਏਗਾ, ਦੂਰੇ ਟਰੀਟਮੈਂਟ ਕਰਨਗੇ, ਦੂਰੇ ਦੇ ਗਰੀਬ ਬੰਦੇ ਪੈਸੇ ਕਿੱਥੋਂ ਲਾਉਣਗੇ ਜੀ?
ਹੂੰ ਹੂੰ
ਪੈਸਿਆਂ ਦੇ ਵਿੱਚ ਇੱਕ ਵਾਰੀ ਰਾਜੀਨਾਮਾ ਹੁੰਦਾ, ਦੋ ਵਾਰੀ ਤਾਂ ਰਾਜੀਨਾਮਾ ਹੋਣਾ ਵੀ ਨਹੀਂ ਗਾ ਬਾਈ ਜੀ, ਠੀਕ ਹੈ ਕਿ ਨਹੀਂ ਗੱਲ ਨਾਲੇ, ਠੀਕ ਹੈ।
ਹੂੰ ਹੂੰ। ਇਹ ਤਾਂ ਹੈ ਵੀਰੇ, ਪਰ ਗੱਲ ਇਹ ਹੈਗੀ ਆ ਨਾ ਵੀ ਜਿੰਨੀ ਤੁਸੀਂ ਗੱਲ ਕੀਤੀ ਸੀਗੀ ਅਗਲੇ ਨਾਲ ਵੀ ਮੈਂ ਤੁਹਾਡਾ ਫੁੱਲ ਇਲਾਜ ਕਰਾਊਂਗਾ ਹੈ ਨਾ, ਪਰ ਉਹ ਇਲਾਜ ਕਰਾਉਣੀ ਦੀ ਤਾਂ ਆਪਣੀ ਰਿਸਪੋਂਸੀਬਿਲਟੀ ਬਣਦੀ ਸੀਗੀ।
ਦੂਜੀ ਗੱਲ ਵੱਡੇ ਬਾਈ, ਬਾਈ ਜੀ
ਇਹ ਆ, ਮੈਂ ਤਾਂ ਇਹ ਗੱਲ ਕਹਿ ਰਿਹਾ ਹੈਗਾ, ਮੈਂ ਇਹ ਨਹੀਂ ਕਹਿੰਦਾ ਹੈਗਾ ਕਿ ਤੁਸੀਂ ਭੱਜ ਗਏ, ਮੈਂ ਇਹ ਨਹੀਂ ਕਹਿੰਦਾ ਹੈਗਾ ਕਿ ਤੁਸੀਂ ਇਹਨਾਂ ਦੇ ਨਾਲ ਗਲਤ ਕੀਤਾ।
ਬਾਈ ਜੀ ਇਲਾਜ ਇਲਾਜ S M O doctor S M O doctor ਬਾਈ ਜੀ ਤਾਂ ਮੈਂ
ਕੋਈ ਵੀ ਬੰਦਾ ਐਕਸੀਡੈਂਟ ਕਰਦਾ ਹੈਗਾ, ਕੋਈ ਜਾਣ ਬੁੱਝ ਕੇ ਤਾਂ ਕਰਦਾ ਨਹੀਂ ਹੁੰਦਾ ਹੈਗਾ। ਤੁਹਾਡਾ ਕਿਹੜਾ ਜੀਅ ਕਰਦਾ ਸੀ ਇਹਦੇ ਵਿੱਚ ਮਾਰਨ ਨੂੰ ਜਾਂ ਇਹਦਾ ਜੀਅ ਕਰਦਾ ਸੀ ਵਿੱਚ ਵੱਜਣ ਨੂੰ।
ਬਿਲਕੁਲ ਬਿਲਕੁਲ ਜੀ, ਹਾਂਜੀ ਬਾਈ, ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਪਰ ਗੱਲ ਇਹ ਹੈਗੀ ਵੀ ਜਿਹੜਾ ਤੁਸੀਂ ਵਾਅਦਾ ਕੀਤਾ ਵੀ ਬੰਦੇ ਨਾਲ ਹੈ ਨਾ, ਵੀ ਚਾਹੇ ਤਾਂ ਉਹਦੀ ਕਹਿ ਦਿਓ ਵੀ ਭਾਈ ਅਸੀਂ ਤਾਂ ਤੁਹਾਡਾ ਇਲਾਜ ਹੀ ਨਹੀਂ ਕਰਵਾਉਣਾ ਗਾ।
ਮੈਂ ਬਾਈ ਜੀ ਮੈਂ ਉਹੀ ਉਸੇ 'ਤੇ ਆ ਰਿਹਾ, ਤੁਸੀਂ ਮੈਨੂੰ ਬੋਲ ਤੁਸੀਂ ਬਾਈ ਜੀ ਮੈਨੂੰ ਮੈਨੂੰ
ਹੁਣ ਗਰੀਬ ਪਰਿਵਾਰ ਹੈਗਾ ਵੀ ਮੰਨ ਲਾ ਵੀ ਉਹ, ਮੈਂ ਤਾਂ ਮੇਰਾ ਤਾਂ ਫੋਨ ਲਾਉਣ ਦਾ ਤੁਹਾਨੂੰ ਇਹੀ ਪਰਪਸ ਸੀਗਾ ਵੀਰੇ, ਠੀਕ ਹੈ। ਮੈਂ ਤਾਂ ਵੀਡੀਓ ਕਰਨੀ ਹੈਗੀ ਵੀਰੇ, ਮੇਰਾ ਇਹ ਕਿੱਤਾ ਹੈ ਨਾ।
ਬਾਈ ਜੀ ਮੇਰੀ ਗੱਲ ਸੁਣੋ, ਉਹ ਕੋਈ ਚੱਕਰ ਨਹੀਂ, ਜੀ ਸਦਕੇ ਕਰ ਲਓ, ਪਰ ਮੰਨ ਕੇ ਚਲੋ ਤੁਸੀਂ ਮੇਰੀ ਗੱਲ ਤਾਂ ਸੁਣੋ, ਮੈਂ ਇਲਾਜ ਵਾਲੀ ਗੱਲ 'ਤੇ ਹੀ ਆ ਰਿਹਾ, ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਨਾ, ਇਲਾਜ ਵਾਲੀ ਗੱਲ 'ਤੇ।
ਹਾਂ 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 ਹਾਂ।
ਉੱਥੇ ਡਾਕਟਰ S M O doctor Gurmel Singh ji, ਅਸੀਂ ਉਹਨਾਂ ਨੂੰ ਬਕਾਇਦਾ ਮਿਲ ਕੇ, ਜਿਹੜੇ ਡਾਕਟਰ ਨੇ ਆਪਰੇਸ਼ਨ ਕੀਤਾ ਸੀ ਉਹ ਗੱਲ ਉਹਨਾਂ ਨੂੰ ਮਿਲ ਕੇ ਆਏ ਜੀ ਸਾਰਾ ਕੁਛ।
ਹੂੰ ਹੂੰ।
ਉੱਥੇ ਡਾਕਟਰ ਨੇ ਸਾਨੂੰ ਐਸ ਐਮ ਓ ਸਾਹਿਬ ਨੇ ਆਖਿਆ ਸੀਗਾ ਵੀ ਇਹਨਾਂ ਦਾ ਇਲਾਜ ਫ੍ਰੀ ਆਫ ਕੋਸਟ ਹੋਊਗਾ, ਇਹਨਾਂ ਦਾ ਕੋਈ ਖਰਚਾ ਨਹੀਂ ਹੋਣਾ ਗਾ, ਕਾਰਡ ਦੇ ਉੱਤੇ ਹੋ ਜਾਊਗਾ ਜੀ, ਠੀਕ ਹੈ।
ਹੂੰ।
ਅਸੀਂ ਇਹਨਾਂ ਨੂੰ ਇਹ ਵੀ ਪੁੱਛਿਆ ਸੀ, ਅਸੀਂ ਆਖਿਆ ਸੀ ਵੀ ਤੁਸੀਂ ਦੱਸੋ ਸਾਨੂੰ ਵੀ ਕਿਵੇਂ ਕਰਨਾ ਗਾ, ਵੀ ਜਿਹੜਾ ਚਲੋ ਟਰੀਟਮੈਂਟ ਹੋਣਾ ਉਹ ਤੁਹਾਡਾ ਕਾਰਡ ਤੋਂ ਹੋਏਗਾ, ਬਾਕੀ ਸਾਨੂੰ ਸਾਨੂੰ ਦੱਸ ਦਿਓ ਵੀ ਕਿਵੇਂ ਕਰਨਾ, ਆਪਾਂ ਉਵੇਂ ਨਿਬੜ ਜਾਂਦੇ ਜੀ, ਠੀਕ ਹੈ।
ਅੱਛਾ। ਹਾਂ ਹਾਂ ਹਾਂ। ਅੱਛਾ ਅੱਛਾ, ਜੇ ਜੇਕਰ ਮੰਨ ਲਾ ਵੀ ਇਹ ਤੁਹਾਨੂੰ ਮੰਨ ਲਾ ਵੀ ਇਹ ਹੈਗਾ ਵੀ ਜਿੰਨਾ ਜਾਇਜ਼ ਜਾਇਜ਼ ਜਿੰਨੀਆਂ ਇਹਨਾਂ ਦੀਆਂ ਰਸੀਦਾਂ ਬਣਦੀਆਂ ਹੈਗੀਆਂ, ਐਕਸਟਰਾ ਜੋ ਖਰਚਾ ਆਇਆ ਹੈਗਾ ਇਹਨਾਂ ਦਾ।
ਜਿਹੜਾ ਨੁਕਸਾਨ ਹਾਂ ਬਿਲਕੁਲ ਬਿਲਕੁਲ ਜੀ, ਜਾਇਜ਼ ਅਸੀਂ ਕਹਿ ਰਹੇ ਹਾਂ, ਨਜਾਇਜ਼ ਤਾਂ ਅਸੀਂ ਵੀ ਨਹੀਂ ਕਹਿ ਰਹੇ।
ਹਾਂ ਹਾਂ ਹਾਂ।
ਹੁਣ ਮੰਨ ਕੇ ਚੱਲੋ ਤੁਸੀਂ ਦੇਖੋ ਜੀ, ਗੱਡੀ ਦਾ ਨੁਕਸਾਨ ਤਾਂ ਮੈਨੂੰ ਮੇਰੀ ਗਲਤੀ ਨਹੀਂ ਸੀਗੀ, ਮੈਂ ਤੁਹਾਨੂੰ ਫੋਟੋਆਂ ਬਕਾਇਦਾ ਭੇਜਦਾ WhatsApp ਤੁਸੀਂ ਹੁਣੇ ਮੈਨੂੰ ਗੱਲ, ਠੀਕ ਹੈ।
ਹੂੰ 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 ਹੂੰ।
ਤੁਸੀਂ ਦੇਖਿਓ, ਤੁਸੀਂ ਕਿਸੇ ਬੰਦੇ ਨੂੰ ਉੱਥੇ ਪੁੱਛ ਲਓ, ਕਿਸੇ ਬੰਦੇ ਨੂੰ ਵੀ, ਵੀ ਜੇ ਕਿਤੇ ਉੱਥੇ ਨਾ ਬੰਦੇ ਉੱਥੇ ਬੰਦੇ ਖੇਤ ਵਾਲੇ ਵੀ ਸੀ।
ਨਹੀਂ, ਮੇਰਾ ਮੇਰਾ ਤਾਂ ਫੋਨ ਲਾਉਣ ਦਾ ਮੇਰਾ ਤਾਂ ਫੋਨ ਲਾਉਣ ਦਾ ਨਾ ਇਹ ਪਰਪਸ ਸੀ।
ਮੇਰੀ ਗੱਲ ਸੁਣੋ ਬਾਈ ਜੀ, ਤੁਸੀਂ ਮੇਰੀ ਗੱਲ ਤਾਂ ਸੁਣ ਲਓ ਨਾ, ਤੁਸੀਂ ਮੇਰੀ ਗੱਲ ਤਾਂ ਸੁਣ ਲਓ ਵੀ ਉੱਥੇ ਇੰਨੇ ਬੰਦੇ ਖੜੇ ਸੀਗੇ, ਠੀਕ ਹੈ, ਸਾਨੂੰ ਆ ਪਿੰਡ ਦੇ, ਤੁਸੀਂ ਕਿਸੇ ਬੰਦੇ ਨੂੰ ਪੁੱਛ ਲਿਓ, ਜੇ ਮੰਨ ਕੇ ਚਲੋ ਮੇਰੀ ਮਾਤਾ ਮੇਰੇ ਨਾਲ ਸੀ, ਜੇ ਮੈਂ ਇਕੱਲਾ ਵੀ ਹੁੰਦਾ ਨਾ ਤਾਂ ਵੀ ਇਕੱਲੇ ਬੰਦੇ ਤੇ ਪੈ ਜਾਂਦੀ ਹੁੰਦੀ ਜੀ, ਹੋ ਸਕਦਾ ਵੀ ਮੁੰਡਿਆਂ ਨੇ ਨਸ਼ਾ ਕੀਤਾ ਹੋਵੇ, ਠੀਕ ਆ।
ਹਾਂ ਹਾਂ ਹਾਂ। ਹੂੰ ਹੂੰ।
ਮੇਰੇ ਫਾਦਰ ਸਾਹਿਬ ਹੈ ਨੀ ਗੇ ਜੀ, ਮੇਰੇ ਮਾਤਾ ਤੇ ਮੇਰੀ ਦਾਦੀ ਘਰੇ ਰਹਿੰਦੇ ਹੈਗੇ, ਠੀਕ ਹੈ ਕਿ ਨਹੀਂ ਗੱਲ, ਨਾਲੇ ਇਕੱਲਾ ਮੈਂ ਹੈਗਾ ਗਾ।
ਹਾਂ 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 ਹਾਂ। ਹੂੰ
ਮੈਂ ਜੇ ਮੰਨ ਕੇ ਚਲੋ ਮੈਂ ਤਾਂ ਖਾਂਦਾ ਪੀਂਦਾ ਵੀ ਕੁਛ ਸੀਗਾ, ਜੇ ਮੰਨ ਕੇ ਚਲੋ ਇਹ ਵੀ ਕਹਿ ਦੋਗੇ ਬੰਦਾ ਵੀ ਖਾਂਦਾ ਪੀਂਦਾ ਸੀਗਾ, ਵੀ ਬੰਦੇ ਨੇ ਖਾ ਮਾਰ ਖਾ ਪੀ ਕੇ ਮਾਰਤਾ, ਠੀਕ ਹੈ ਕਿ ਨਹੀਂ ਗੱਲ, ਨਾਲੇ ਵੀ ਇਹ ਚੀਜ਼ ਇਹ ਬਾ ਇਹ ਵੀ ਬਣ ਜਾਂਦਾ।
ਹੂੰ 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 ਹੂੰ।
ਪਰ ਮੇਰੀ ਮਾਤਾ ਮੇਰੇ ਨਾਲ ਸੀ, ਉੱਥੇ ਬੰਦੇ ਵੀ ਬਹੁਤ ਸੀਗੇ ਜੀ, ਠੀਕ ਹੈ, ਜਿਹੜੇ ਮੰਨ ਕੇ ਚਲੋ ਵੀ ਉਹਨਾਂ ਨੇ ਜਿਨ੍ਹਾਂ ਨੇ ਆਖਿਆ ਵੀ ਇਹ ਪਿੱਛੋਂ ਹੀ ਤੇਜ਼ ਆ ਰਹੇ ਸੀਗੇ। ਚਲੋ ਆਪਾਂ ਤਾਂ ਇਹਨਾਂ ਨੂੰ ਫਿਰ ਵੀ ਨਹੀਂ ਆਖਿਆ ਜੀ ਵੀ ਤੁਸੀਂ ਕਾਹਤੋਂ ਮਾਰਤਾ, ਆਪਾਂ ਤਾਂ ਫਿਰ ਵੀ ਇਨਸਾਨੀਅਤ ਦੇ ਤੌਰ ਤੇ ਬੰਦਿਆਂ ਦੀ ਮਦਦ ਕੀਤੀ ਆ।
ਨਹੀਂ ਨਹੀਂ।
ਜਾਇਜ਼ ਜੀ, ਜਾਇਜ਼ ਜਾਇਜ਼ ਜਿਵੇਂ ਮਰਜ਼ੀ ਨਿਬੜਨਾ ਨਹੀਂ, ਅਸੀਂ ਤਾਂ ਉਹਨੂੰ ਉਦੋਂ ਦਾ ਹੀ ਕਹੀ ਜਾਂਦੇ ਹਾਂ ਵੀ ਤੁਸੀਂ ਜਾਇਜ਼ ਜਾਇਜ਼ ਨਿਬੜ ਲਓ ਸਾਡੇ ਨਾਲ, ਜਿਵੇਂ ਤੁਹਾਨੂੰ ਜੀਅ ਲੱਗਦਾ ਉਵੇਂ ਤੁਸੀਂ ਨਿਬੜ ਲਓ ਜਾਇਜ਼ ਜਾਇਜ਼।
ਹੂੰ ਹੂੰ। ਨਹੀਂ, ਮੈਂ ਮੇਰਾ ਤਾਂ ਇਹੀ ਸੀਗਾ ਫੋਨ ਲਾਉਣ ਦਾ ਤੁਹਾਨੂੰ ਮਕਸਦ।
ਪਰ ਹੁਣ ਇਹ ਹੁੰਦਾ ਜੀ ਦੇਖੋ ਗੱਡੀਆਂ, ਇਹ ਕਹਿੰਦੇ ਇਹ ਇਹ ਕਹਿੰਦੇ ਵੀ ਮੋਟਰਸਾਈਕਲ ਦਾ ਸਾਡਾ ਨੁਕਸਾਨ ਹੋਇਆ ਜੀ, ਗੱਡੀ ਦਾ ਨੁਕਸਾਨ ਤਾਂ ਮੇਰਾ ਵੀ ਹੋਇਆ ਜੀ, ਮੈਂ ਕਿਹੜਾ ਜਾਣ ਕੇ ਮਾਰੀ ਹੈ ਜਾਂ ਇਹਨਾਂ ਨੇ ਜਾਣ ਕੇ ਮਾਰਿਆ।
ਹਾਂ। ਨਹੀਂ ਨਹੀਂ, ਮੋਟਰਸਾਈਕਲ ਦੀ ਤਾਂ ਮੈਂ ਨਹੀਂ ਕਹਿੰਦਾ ਹੈਗਾ, ਮੈਂ ਮੋਟਰਸਾਈਕਲ ਦਾ ਨਹੀਂ ਕਹਿੰਦਾ ਹੈਗਾ, ਚਲੋ ਉਹ ਤਾਂ ਵੀ ਜੇ।
ਹਾਂ ਠੀਕ ਹੈ ਵੀ ਹੁਣ ਮੰਨ ਲਾ ਮੇਰੇ ਵੀ ਪੱਚੀ ਜਾਂ ਤੀਹ ਹਜ਼ਾਰ ਰੁਪਇਆ ਗੱਡੀ 'ਤੇ ਲੱਗੂਗਾ ਜੀ, ਠੀਕ ਹੈ, ਜਾਇਜ਼ ਜਾਇਜ਼ ਅਸੀਂ ਮੇਰੇ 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 ਤਾਇਆ ਮੇਰੇ ਚਾਚਾ ਜੀ ਗੁਜ਼ਰਾ, ਮੇਰੇ ਮਾਸੜ ਜੀ, ਮੇਰੇ ਤਾਇਆ ਜੀ ਆ।
ਹਾਂ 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 ਹਾਂ। ਨਹੀਂ, ਮੈਂ ਮੋਟਰਸਾਈਕਲ ਦਾ ਨਹੀਂ ਕਹਿੰਦਾ ਹੈਗਾ ਵੀਰੇ, ਮੇਰੀ ਗੱਲ ਸੁਣ ਲਓ, ਮੇਰਾ ਤਾਂ ਇਹ ਮੇਰਾ ਤਾਂ ਇਹ ਪਰਪਸ ਸੀਗਾ ਕਿ ਮੰਨ ਲਾ ਵੀ ਹੁਣ ਛੇ ਮਹੀਨੇ ਇਹ ਮੁੰਡੇ ਨੇ ਉੱਠਣਾ ਨੀਗਾ, ਵੀ ਮਿਨੀਮਮ ਇਹਦਾ ਤਿੰਨ ਕੁ ਮਹੀਨਿਆਂ ਦਾ ਕੋਈ ਖਰਚਾ, ਜੋ ਇਹਨੇ ਡਾਈਟ ਵਗੈਰਾ ਲੈਣੀ ਹੈ ਨਾ।
ਤੁਸੀਂ ਮੇਰੀ ਗੱਲ ਸੁਣੋ ਵੱਡੇ ਬਾਈ ਜੀ, ਬਾਈ ਜੀ ਮੈਂ ਉਹੀ ਉਹੀ ਤਾਂ ਕਹਿ ਰਿਹਾ ਬਾਈ, ਮੈਂ ਉਹੀ ਕਹਿ ਰਿਹਾ ਬਾਈ ਜੀ, ਅਸੀਂ ਤਾਂ ਕਹਿ ਰਹੇ ਵੀ ਜਾਇਜ਼ ਜਾਇਜ਼ ਜਿਹੜੀ ਚੀਜ਼ ਹੈਗੀ ਤੁਸੀਂ ਦੱਸੋ।
ਹਾਂ, ਅਤੇ ਜੋ ਇਹਨਾਂ ਦਾ ਕੋਈ ਡਾਕਟਰੀ ਅੰਦਰ ਬਾਹਰ ਜਾਂਦਾ ਦਾ ਹੋਇਆ ਹੈਗਾ, ਊਂ ਤਾਂ ਚਲੋ ਕਾਰਡ ਚੱਲਿਆ ਹੈਗਾ, ਪਰ ਫਿਰ ਵੀ ਕੁਛ ਕੁ ਦਵਾਈਆਂ ਬਾਹਰੋਂ ਲੱਗ ਜਾਂਦੀਆਂ।
ਅਸੀਂ ਤਾਂ ਬਾਈ ਜੀ ਤੁਸੀਂ ਗੱਲ ਨੂੰ ਫੋ ਤੁਸੀਂ ਗੱਲ ਨੂੰ ਫੋਲੋ ਨਹੀਂ ਕਰ ਰਹੇ। ਮੈਂ ਤੁਹਾਨੂੰ ਕੀ ਕਹਿ ਰਿਹਾ ਵੀ ਬਾਈ ਤੁਸੀਂ ਮੈਂ ਅਸੀਂ ਮੰਨ ਕੇ ਜਿਹੜੇ ਪੱਚੀ ਹਜ਼ਾਰ ਰੁਪਏ ਇੱਧਰ ਆਲਰੇਡੀ ਇਹ ਤੋਂ ਪਹਿਲਾਂ ਮੈਂ ਲਾ ਚੁੱਕਿਆ ਇਹਨਾਂ ਤੇ, ਮੰਨ ਲਾ ਮੈਂ ਉੱਥੋਂ ਉੱਠ ਜਾਂਦਾ ਤੇ ਉੱਥੇ ਕਿਹੜਾ ਇਹ ਟਰੀਟਮੈਂਟ ਲੈਂਦੇ, ਕਿਹੜਾ ਆਪਦੇ ਕੋਲੋਂ ਪੈਸੇ ਲਾਉਂਦੇ ਕਿ ਨਾ ਲਾਉਂਦੇ ਉੱਥੇ, ਤੁਸੀਂ ਆਪ ਹੀ ਸਿਆਣੇ ਹੋ।
ਹਾਂ। ਹੂੰ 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 ਹੂੰ
ਮੰਨ ਲਓ ਉੱਥੇ ਲਾਉਂਦੇ ਸਾਰਾ ਕੁਛ ਕਰਦੇ, ਉਦੋਂ ਬਾਅਦ 'ਚ ਬਠਿੰਡੇ ਐਡਮਿਟ ਹੁੰਦੇ, ਜਦੋਂ ਅਸੀਂ ਬਠਿੰਡੇ ਜਾਂਦੇ ਪੰਜ ਜਣੇ ਰਲ ਕੇ, ਠੀਕ ਹੈ, ਮੰਨ ਲਓ ਮੇਰੇ ਜਿਹੜੇ ਸੀ ਵੀ ਨਾਲ ਦੇ ਜਾਂਦੇ, ਅਸੀਂ ਪੰਜ ਜਣੇ ਉੱਥੇ ਜਾ ਕੇ ਇਹਨਾਂ ਨੂੰ ਰਾਜੀਨਾਮਾ ਕਰ, ਜਿਹੜਾ ਅਸੀਂ ਪੱਚੀ ਹਜ਼ਾਰ ਰੁਪਇਆ ਉਹ ਦਿੱਤਾ ਸੀਗਾ, ਅਸੀਂ ਪੰਦਰਾਂ ਹਜ਼ਾਰ ਹੋਰ ਪਾ ਕੇ ਉੱਥੇ ਇਕੱਠਾ ਚਾਲੀ ਹਜ਼ਾਰ ਦਿੱਤਾ, ਸਾਡਾ ਰਾਜੀਨਾਮਾ ਹੋ ਜਾਣਾ ਸੀ ਕਿ ਨਹੀਂ ਹੋਣਾ ਸੀਗਾ?
ਹਾਂ ਹਾਂ ਹਾਂ।
ਤੁਸੀਂ ਤੁਸੀਂ ਦੱਸੋ, ਸਿਆਣੇ ਬੰਦੇ ਆ।
ਹੂੰ ਹੂੰ ਹੂੰ
ਹੁਣ ਜਿਹੜਾ ਉਹ ਪੱਚੀ ਹਜ਼ਾਰ ਰੁਪਇਆ ਮੇਰਾ ਬਾਈ ਬਾਈ ਜੀ ਲੱਗਿਆ ਹੋਇਆ ਹੈਗਾ, ਉਹ ਤਾਂ ਮੇਰਾ ਮਿੱਟੀ ਕਰੀ ਜਾਂਦੇ ਬੰਦੇ ਵੀ ਤੂੰ ਤਾਂ ਸਾਨੂੰ ਕੁਛ ਲਾਇਆ ਹੀ ਨੀਗਾ, ਠੀਕ ਹੈ।
ਹੂੰ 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 ਹੂੰ।
ਦਸ ਹਜ਼ਾਰ ਰੁਪਇਆ ਸੁਬਾਹ ਇਹਨੂੰ ਤੁਰਨ ਲੱਗਣ ਦਿੱਤਾ ਵੀ ਚੱਲ ਤੁਸੀਂ ਯਾਰ ਵੀ ਵੀ ਉਹ ਕਰਾ ਲਓ, ਵੀ ਇਨਸਾਨੀਅਤ ਦੇ ਤੌਰ 'ਤੇ ਵੀ ਚਲੋ ਕੋਈ ਨਹੀਂ, ਬਾਕੀ ਬਾਅਦ 'ਚ ਨਿਬੜ ਲਾਂਗੇ ਜਿਵੇਂ ਹੋਊਗਾ, ਠੀਕ ਹੈ।
ਹਾਂ ਹਾਂ ਹਾਂ।
ਹੁਣ ਪੱਚੀ ਹਜ਼ਾਰ ਰੁਪਇਆ ਉਹ ਦਿੱਤਾ ਬਾਈ, ਤੁਸੀਂ ਦੇਖੋ ਵੀ ਮੇਰੀ ਗਲਤੀ ਹੁੰਦੀ ਤਾਂ ਮੈਂ ਮੰਨਦਾ ਵੀ ਹਾਂ ਵੀ ਮੇਰੀ ਗਲਤੀ ਸੀ, ਮੈਂ ਅੱਗੋਂ ਜਾ ਕੇ ਮਾਰਤਾ। ਹੁਣ ਚੱਲ ਮੰਨ ਲਾ ਜੇ ਇਹ ਬੰਦੇ ਮੈਨੂੰ ਕਹੀ ਜਾਂਦੇ ਵੀ ਤੁਸੀਂ ਇੰਨੇ ਪੈਸੇ ਤੁਹਾਨੂੰ ਨਜਾਇਜ਼ ਕਹਿ ਰਹੇ, ਸਾਨੂੰ ਮੋਟਰਸਾਈਕਲ ਕਰਾ ਕੇ ਦਿਓ, ਠੀਕ ਹੈ ਬਾਈ ਆਹ ਕਰਕੇ ਦਿਓ, ਬਾਈ ਉਹ ਚੀਜ਼ ਨਹੀਂ ਹੁੰਦੀ ਗੀ, ਠੀਕ ਆ।
ਹੂੰ ਹੂੰ
ਮੈਂ ਵੀ ਅਕਸਰ ਗਰੀਬ ਬੰਦਾ, ਮੈਂ ਕਿਹੜਾ ਕੋਈ ਬੜਾ ਸਰਮਾਏਦਾਰ ਬੰਦਾ ਹੈਗਾ ਗਾ, ਠੀਕ ਹੈ ਕਿ ਨਹੀਂ ਗੱਲ ਨਾਲੇ ਹੈ ਨਾ ਵੀ ਜੇ ਮੰਨ ਕੇ ਚੱਲੋ ਆਪਾਂ ਕੋਈ ਵੀ ਉਹ ਕੋਈ ਮੈਨੂੰ ਅਸੀਂ ਉੱਦਣ ਵੀ ਉੱਥੇ ਰਾਤ ਨੂੰ ਅਸੀਂ ਸੁਬਾਹ ਰਾਤ ਨੂੰ ਵੀ ਮੈਂ ਫਰੀਦਕੋਟ ਦੋ ਵਜੇ ਆਇਆ, ਅਗਲੇ ਦਿਨ ਮੈਂ ਬਠਿੰਡੇ ਵੀ ਐਡਮਿਟ ਕਰਾ ਕੇ ਸਾਰਾ ਕੁਛ ਕਰਾ ਕੇ ਅਸੀਂ ਰਾਤ ਨੂੰ ਪੰਜ ਵਜੇ ਆਏ, ਰੋਟੀ ਖਾਧੀ ਉੱਥੇ ਘਰ ਲੈ ਕੇ ਬਾਈ ਜੀ।
ਹੂੰ ਹੂੰ ਹੂੰ। ਇਹ ਤਾਂ ਹੈ। ਨਹੀਂ, ਇਹ ਕਹਿੰਦੇ ਬਠਿੰਡੇ ਤਾਂ ਆਏ ਹੀ ਨਹੀਂ ਗੇ ਸਾਡੇ ਕੋਲ ਬਈ, ਫੋਨ ਹੀ ਨਹੀਂ ਚੱਕਿਆ ਤੁਸੀਂ।
ਉਹ ਐਸ ਐਮ ਓ ਡਾਕਟਰ ਸਾਹਿਬ ਨੂੰ ਮਿਲ ਕੇ ਆਏ ਜੀ, ਡਾਕਟਰ ਗੁਰਮੇਲ ਸਿੰਘ ਜੀ, ਤੁਸੀਂ ਉੱਥੇ ਚੱਲ ਉਹਦੇ ਨਾਲ ਤੁਹਾਨੂੰ ਮਿਲਾ ਦਿਆਂਗੇ, ਠੀਕ ਹੈ ਕਿ ਨਹੀਂ ਗੱਲ ਨਾਲੇ ਵੀ ਜੇ ਮੰਨ ਕੇ ਚਲੋ ਇਹ ਇਹ ਕਹਿੰਦੇ ਆ, ਫਿਰ ਅਸੀਂ ਇਹਨਾਂ ਨੂੰ ਵੀ ਗੱਲ ਆਖੀ ਵੀ ਕੋਈ ਗੱਲ ਨਹੀਂ, ਜੇ ਤੁਹਾਨੂੰ ਲੱਗਦਾ ਤੁਸੀਂ ਜਿਵੇਂ ਮਰਜ਼ੀ ਕਰ ਲਓ,
ਹੂੰ ਹੂੰ ਹੂੰ।
ਇੱਕ ਇਹ ਕਹਿੰਦੇ ਵੀ ਸਾਨੂੰ ਗਾਲੀ ਗਲੋਚ ਵੀ ਕੀਤਾ ਬਾਅਦ ਦੇ ਵਿੱਚ ਜਦੋਂ ਅਸੀਂ ਬੁਲਾਇਆ।
ਠੀਕ ਹੈ ਨਾ। ਅਸੀਂ ਇਹਨਾਂ ਨੂੰ ਪੁੱਛ ਕੇ ਸਾਰਾ ਕੁਛ ਸੱਚ ਕੀਤਾ ਵਾ ਬਾਈ। ਗਾਲੀ ਗਲੋਚ ਇਹਨਾਂ ਕੋਲ ਰਿਕਾਰਡਿੰਗ ਹੋਊਗੀ, ਜੇ ਕਹਿੰਦੇ ਸਾਨੂੰ ਕੋਈ ਰਿਕਾਰਡਿੰਗ ਹੋਊਗੀ, ਤੁਸੀਂ ਉਹਨੂੰ ਰਿਕਾਰਡਿੰਗ ਸਾਨੂੰ। ਪਹਿਲੀ ਗੱਲ ਤਾਂ ਮੇਰੇ ਨਾਲ ਇਹਨਾਂ ਦੀ ਗੱਲ ਹੀ ਨਹੀਂ ਹੋਈ ਬਾਈ, ਇਹ ਬੰਦਿਆਂ ਦੀ ਮੇਰੇ ਨਾਲ ਤਾਂ ਫੋਨ ਤੇ ਕਿਸੇ ਫੋਨ ਤੇ ਗੱਲ ਨਹੀਂ ਹੋਈ।
ਠੀਕ ਹੈ।
ਜੇ ਮੰਨ ਲਾ ਮੇਰੇ ਨਾਲ ਗੱਲ ਹੋਏਗੀ, ਮੈਂ ਜਿੰਨੇ ਆਖੋਗੇ ਪੈਸੇ ਦੇ ਦੂੰਗਾ। ਇਹਨਾਂ ਕਹਿੰਦੇ ਤੁਸੀਂ ਰਿਕਾਰਡਿੰਗ ਸੁਣਾ ਦਿਓ, ਮੈਂ ਤੁਹਾਨੂੰ ਕਹਿੰਦਾ, ਮੈਨੂੰ ਇਹ ਕਹਿੰਦੇ ਸਰ ਰਿਕਾਰਡਿੰਗ ਹੈਗੀ ਸਾਡੇ ਕੋਲੇ, ਤੁਸੀਂ ਰਿਕਾਰਡਿੰਗ ਸੁਣਾ ਦਿਓ, ਮੈਂ ਤੁਹਾਨੂੰ ਰਿਕਾਰਡਿੰਗ ਦੇ ਮੈਂ ਤੁਹਾਨੂੰ ਪੈਸੇ ਦੇ ਦੂੰਗਾ, ਗੱਲ ਖਤਮ ਹੋਈ।
ਹੂੰ ਹੂੰ ਹੂੰ
ਜੇ ਮੈਂ ਮੈਂ ਕਰੇ ਬਾਈ ਜੀ, ਇਹਨਾਂ ਜਿਹੜੇ ਚਾਚਾ ਜੀ ਆ ਮੁੰਡੇ ਦੇ, ਦੋ ਚਾਚਾ ਜੀ ਆ, ਉਹ ਬਈ ਥੋੜ੍ਹੇ ਬੰਦੇ ਸੀਗੇ ਗਰਮ।
ਹੂੰ
ਅਸੀਂ ਉਧਰ ਰਾਤ ਨੂੰ ਵੀ ਪਹਿਲਾਂ ਉਹੀ ਬੋਲੀ ਗਏ, ਮੁੰਡੇ ਦਾ ਡੈਡੀ ਬਹੁਤ ਵਧੀਆ ਬੰਦਾ, ਮੈਂ ਉਹ ਬੰਦੇ ਦਾ ਕਦੇ ਨਹੀਂ ਦੇਣ ਦੇ ਸਕਦਾ, ਮੁੰਡਾ ਬਹੁਤ ਨਰਮ ਬੰਦਾ, ਠੀਕ ਆ।
ਹੂੰ ਹੂੰ ਹੂੰ
ਉਹ ਦੋਨੇ ਬੰਦੇ, ਮੈਂ ਪਿਓ ਤੇ ਮੁੰਡਾ ਬਈ ਦੋਨੇ, ਅਸੀਂ ਉਹਨਾਂ ਦੇ ਮੂੰਹ ਨੂੰ ਇਹ ਜਿਹੜਾ ਕੁਛ ਕੀਤਾ ਸੀ ਉਹਨਾਂ ਦੇ ਮੂੰਹ ਨੂੰ ਕੀਤਾ ਵੀ ਗਰੀਬ ਬੰਦੇ ਆ, ਸਾਡੇ ਪਿੰਡ ਰਿਸ਼ਤੇਦਾਰੀ ਵੀ ਆ, ਚਲੋ ਇਹਨਾਂ ਬੰਦਿਆਂ ਨੂੰ ਕੋਈ ਪ੍ਰੋਬਲਮ ਨਾ ਆਵੇ ਵਿਚਾਰਿਆਂ ਨੂੰ ਅੱਗੇ, ਠੀਕ ਆ ਕਿ ਨਹੀਂ ਗੱਲ?
ਹੂੰ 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 ਹੂੰ
ਨਾਲੇ ਵੀ ਪੈਸਿਆਂ 'ਚ ਨਿਬੜ ਜੂ, ਅੱਜ ਨਿਬੜ ਜੂ, ਉਦੋਂ ਬਾਅਦ 'ਚ ਵਿਚਾਰਿਆਂ ਨੂੰ ਕਦੇ ਕੋਈ ਦਿੱਕਤ ਪਰੇਸ਼ਾਨੀ ਆਵੇ, ਚਲੋ ਗਰੀਬ ਬੰਦੇ ਆ। ਅਸੀਂ ਤਾਂ ਬਈ ਇਹਨਾਂ ਨੂੰ ਬਾਅਦ ਵਿੱਚ ਆਪਰੇਸ਼ਨ ਹੋਣ ਤੋਂ ਬਾਅਦ ਜਦੋਂ ਬੰਦਾ ਘਰੇ ਆ ਵੜਦਾ, ਮੇਰੇ ਨਾਲ ਦੇ ਦੋਸਤ ਕਹਿੰਦੇ ਵੀ ਆਪਾਂ ਬਈ ਮੁੰਡੇ ਨੂੰ ਘਰੇ ਆ ਕੇ ਡਾਈਟ ਵੀ ਦੇ ਆਵਾਂਗੇ। ਤੁਸੀਂ ਯਕੀਨ ਮੰਨੋ, ਅਸੀਂ ਇਹ ਚੀਜ਼ ਸੋਚੀ ਬੈਠੇ ਹਾਂ।
ਹੂੰ ਹੂੰ ਹੂੰ।
ਪਰ ਪਤਾ ਕੀ ਹੁੰਦਾ ਬਾਈ, ਜਦੋਂ ਨਾਲ ਦੇ ਬੰਦੇ ਉਂਗਲਾਂ, ਮੇਰੀ ਗੱਲ ਸੁਣੋ ਬ੍ਰਦਰ, ਜਦੋਂ ਨਾਲ ਦੇ
ਵੀ ਦੇ ਦੇਖ ਲਓ ਜੇ ਵੀਰੇ, ਮੇ- ਮੇਰਾ ਤਾਂ ਇਹੀ ਫਰਜ਼ ਬਣਦਾ ਸੀਗਾ ਨਾ, ਇਹਨਾਂ ਨੇ ਮੈਨੂੰ ਵੀਡੀਓ ਕਰਨ ਨੂੰ ਕਿਹਾ ਹੈਗਾ, ਮੈਨੂੰ ਤੁਹਾਡਾ ਵਰਸ਼ਨ ਲੈਣਾ ਸੀਗਾ ਵੀ ਕਈ ਵਾਰੀ ਐਂ ਹੁੰਦਾ ਵੀ ਆਪਾਂ ਇੱਕ ਧਿਰ ਦੀ ਗੱਲ ਸੁਣਾ ਦਿੰਦੇ ਹਾਂ ਨਾ।
ਬਾਈ ਤੁਸੀਂ ਹਾਂ ਬਾਈ ਕੋਈ ਇਸ਼ੂ ਨਹੀਂ ਆ ਤੁਸੀਂ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਠੀਕ ਆ।
ਹਾਂ ਹਾਂ ਹਾਂ, ਵੀ ਇਹ ਤੁਹਾਡੀ ਤੁਹਾਡੀ ਰਿਕਾਰਡਿੰਗ ਹੋਈ ਹੈਗੀ ਆ, ਤੁਹਾਡਾ ਵਰਸ਼ਨ ਵੀ ਚੱਲ ਪਊਗਾ, ਇਹਨਾਂ ਦਾ ਵੀ ਚੱਲ ਪਊਗਾ।
ਮੇਰੇ ਚਾਚਾ ਜੀ ਦਾ, ਹਾਂਜੀ ਬਾਈ, ਕੋਈ ਕੋਈ ਇਸ਼ੂ ਨਹੀਂ ਆ ਬ੍ਰਦਰ, ਕੋਈ ਇਸ਼ੂ ਨਹੀਂ ਆ।
ਹਾਂ, ਤੇ ਜੇ ਮੈਂ ਫੇਰ ਵੀ ਇਹਨਾਂ ਦੇ ਨਾਲ ਗੱਲ ਕਰਕੇ ਵੇਖੂੰਗਾ ਵੀ ਜੇ ਤੁਹਾਡੇ ਨਾਲ ਸੰਪਰਕ ਕਰ ਲੈਣ, ਵੀ ਜੇ ਤੁਹਾਨੂੰ ਲੱਗਦਾ ਹੋਇਆ ਤਾਂ ਵੀ ਤੁਸੀਂ ਸੌਰਟ ਆਊਟ ਕਰਨਾ ਹੈਗਾ ਮਾਮਲਾ, ਤਾਂ ਤੁਹਾਡਾ ਬਹੁਤ ਧੰਨਵਾਦ ਆ ਵੀਰੇ।
ਹਾਂਜੀ ਬਾਈ, ਤੁਸੀਂ ਕੋਈ ਗੱਲ ਨਹੀਂ ਬ੍ਰਦਰ। ਬਾਈ ਜੀ ਸੰਪਰਕ ਤਾਂ ਅਸੀਂ ਸੰਪਰਕ ਤਾਂ ਸੰਪਰਕ ਤਾਂ ਬ੍ਰਦਰ, ਹਾਂਜੀ ਨਹੀਂ ਨਹੀਂ ਕੋਈ ਇਸ਼ੂ ਨਹੀਂ ਹੈ ਬ੍ਰਦਰ, ਸੰਪਰਕ ਤਾਂ ਅਸੀਂ ਇਹਨਾਂ ਨਾਲ ਕਰ ਰਹੇ ਸੀਗੇ, ਇਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ ਹੀ ਨਹੀਂ ਗਾ ਜੀ।
ਹਾਂ ਹਾਂ ਹਾਂ
ਹੁਣ ਕੋਆਪਰੇਟ ਮੰਨ ਕੇ ਚੱਲੋ ਕੋਈ ਵੀ ਰਾਜੀਨਾਮਾ ਹੁੰਦਾ ਜੀ, ਅਕਸਰ ਕੋਆਪਰੇਟ ਕਰਕੇ ਹੀ ਹੁੰਦਾ ਜੀ। ਜੇ ਮੰਨ ਲਓ ਇੱਕ ਦੂਜੇ ਨਾਲ ਆਪਾਂ ਕੋਆਪਰੇਟ ਕਰਾਂਗੇ, ਹਾਂ ਠੀਕ ਹੈ, ਚਲੋ ਉੱਨੀ ਇੱਕੀ ਹੁੰਦਾ ਜੀ, ਚਲੋ ਉਹ ਬੰਦਾ ਕਹਿੰਦਾ, ਇੱਕ ਬੰਦਾ ਸੁਣਦਾ ਜੀ, ਠੀਕ ਹੈ, ਚਲੋ ਵਿੱਚ ਦੋ ਬੰਦੇ ਹੁੰਦੇ ਆ ਜੀ ਸਿਆਣੇ ਬੰਦੇ, ਉਹ ਵਿੱਚ ਬਹਿ ਕੇ ਰਾਜੀਨਾਮਾ ਕਰਵਾਉਂਦੇ, ਆਹੀ ਚੀਜ਼ ਹੁੰਦੀ ਹੈ ਜੀ, ਹਨਾ।
ਹੂੰ ਹੂੰ ਹੂੰ
ਜੇ ਹੁਣ ਮੰਨ ਕੇ ਚੱਲੋ ਇੱਕ ਬੰਦਾ ਇੱਕ ਦੀ ਸੁਣੀ ਜਾਊਗਾ ਤੇ ਇੱਕ ਦੀ ਕਰੀ ਜਾਊਗਾ ਤੇ ਇੱਕ ਬੰਦਾ ਤਾਂ ਚੜੀ ਜਾਊਗਾ ਜੀ, ਫਿਰ ਦੂਜੇ ਬੰਦੇ ਦਾ ਵੀ ਦੇਖਣਾ ਪੈਂਦਾ ਨਹੀਂ, ਜਦੋਂ ਬੰਦੇ ਦਾ ਕਸੂਰ ਹੀ ਨਹੀਂ ਹੈਗਾ।
ਹੂੰ
ਜੇ ਬੰਦਾ ਹੁਣ ਬੰਦੇ ਦਾ ਕਸੂਰ ਨਾ ਹੋਵੇ ਤੇ ਆਪਾਂ ਬੰਦੇ ਨੂੰ ਫਿਰ ਵੀ ਆਪਾਂ ਨਜਾਇਜ਼ ਉਸ ਚੀਜ਼ ਨੂੰ ਪੁਸ਼ ਕਰਕੇ ਵੀ ਹਾਂ ਤੂੰ ਦੇ ਸਾਨੂੰ ਇਹ ਚੀਜ਼ ਕਰ, ਫਿਰ ਬਈ ਉਹ ਤੁਸੀਂ ਵੀ ਮੰਨ ਕੇ ਚਲੋ ਸਿਆਣੇ ਬੰਦੇ, ਤੁਸੀਂ ਤੁਹਾਡਾ ਵੀ ਡੇਲੀ ਦਾ ਕੰਮ, ਤੁਸੀਂ ਮਿਲ ਸੌ ਬੰਦੇ ਨੂੰ ਮਿਲਦੇ ਆ, ਹਨਾ।
ਹੂੰ। ਨਹੀਂ ਵੀਰੇ, ਮੇਰੀ ਗੱਲ ਸੁਣੋ, ਮੈਂ ਮੈਂ ਤਾਂ ਚਲੋ ਇਹਨਾਂ ਦੀ ਮੈਂ ਇਹਨਾਂ ਦੀ ਵੀਡੀਓ ਕਰ ਜਾਂਦਾ ਹੈਗਾ ਹਨਾ, ਐਵੇਂ ਬਾਅਦ ਦੇ ਵਿੱਚ ਹੋਰ ਆਉਣਗੇ ਬਾਹਲੇ, ਹੋਰ ਗੱਲਾਂ ਗਾਂਹ ਤੋਂ ਗਾਂਹ ਵਧੀ ਜਾਣਗੀਆਂ ਹਨਾ।
ਹਾਂਜੀ ਉਹ ਬਾਈ ਜੀ ਤੁਸੀਂ ਕੋਈ ਕੋਈ ਗੱਲ ਨਹੀਂ ਬਾਈ, ਬ੍ਰਦਰ ਦੇਖੋ
ਮੇਰਾ ਮੇਰਾ ਤਾਂ ਇਹ ਸੀਗਾ ਵੀ ਇਹਨਾਂ ਨੂੰ ਇਹਨਾਂ ਦੇ ਨਾਲ ਗੱਲ ਕਰਕੇ ਮਾਮਲਾ ਜਿਹੜਾ ਤੁਸੀਂ ਵੀ ਸ਼ੋਰਟ ਆਊਟ ਕਰ ਲਓ। ਤੇ ਠੀਕ ਆ ਭਰਾ, ਟਾਈਮ ਦਿੱਤਾ, ਧੰਨਵਾਦ।
ਬਾਈ ਜੀ ਸੌਰਟ ਆਊਟ ਸੌਰਟ ਆਊਟ ਮੇਰੀ ਗੱਲ ਸੁਣੋ ਬ੍ਰਦਰ, ਸੌਰਟ ਆਊਟ ਹੁੰਦਾ ਬੈਠ ਕੇ, ਹਨਾ। ਇਹ ਬੈਠ ਕੇ ਕਰ ਰਹੇ ਸਾਡੇ ਨਾਲ, ਅਸੀਂ ਉਹਨਾਂ ਨੂੰ ਕਿਹਾ ਹੀ ਨਹੀਂ ਕਿ ਵੀ ਨਾ ਬੈਠੋ।
ਹੂੰ ਹੂੰ ਹੂੰ
ਅਸੀਂ ਇਹਨੂੰ ਆਖਿਆ ਤੁਸੀਂ ਦੱਸੋ ਕਿੱਥੇ ਮਿਲਣਾ, ਅਸੀਂ ਤੁਹਾਨੂੰ ਮਿਲ ਲੈਂਦੇ ਹਾਂ। ਸੌਰਟ ਆਊਟ ਕਰਨਾ ਬੈਠ ਕੇ ਹੁੰਦਾ ਹੁੰਦਾ। ਹੁਣ ਮੰਨ ਲਓ ਵੀਡੀਓ ਕਾਲ ਵੀਡੀਓ ਕਰਾਉਂਦੇ ਕੋਈ ਇਸ਼ੂ ਨਹੀਂ ਆ, ਪਰਚਾ ਕਰਦੇ ਕਰਾ ਲੈਣ ਬਾਈ, ਸੌਰਟ ਆਊਟ ਹੁੰਦਾ ਬੈਠ ਕੇ, ਇਹ ਬੈਠ ਕੇ ਕਰ ਲੈਣ ਬ੍ਰਦਰ, ਕੋਈ ਇਸ਼ੂ ਨਹੀਂ ਹੈ।
ਹੈਂ।
ਜਦੋਂ ਮਰਜ਼ੀ ਜਿੱਥੇ ਮਰਜ਼ੀ ਜਿੱਥੇ ਦਿਲ ਕਰਦਾ ਸਾਨੂੰ ਬੁਲਾ ਲੈਣ। ਅਸੀਂ ਜਿਹੜੇ ਮੇਰੇ ਤਾਇਆ ਜੀ ਆਏ ਨੇ, ਮੇਰੇ ਮਾਸੜ ਜੀ ਆਏ ਨੇ, ਮੇਰੇ ਚਾਚਾ ਜੀ ਆਏ ਨੇ, ਮੈਂਬਰ ਸਾਹਿਬ ਜਿਹੜੇ ਚਾਚਾ ਜੀ ਹੈ, ਅਸੀਂ ਚਾਰ ਬੰਦੇ ਆ ਜਾਂਗੇ, ਇਹ ਆ ਜਾਣ ਜਿਹੜੇ ਬੰਦੇ ਦੋ ਹੈਗੇ ਕਿ ਤਿੰਨ ਬੰਦੇ, ਅਸੀਂ ਇਹਨਾਂ ਨਾਲ ਬੈਠ ਕੇ ਸੌਰਟ ਆਊਟ ਕਰ ਲਾਂਗੇ। ਇਹ ਤਾਂ ਉਦੋਂ ਵੀ ਕਰਨ ਨੂੰ ਤਿਆਰ ਸੀ, ਅਸੀਂ ਅੱਜ ਵੀ ਕਰਨ ਨੂੰ ਤਿਆਰ ਹਾਂ, ਪਰ ਜਾਇਜ਼ ਜਾਇਜ਼। ਜੇ ਨਜਾਇਜ਼ ਆਖਣਗੇ ਬ੍ਰਦਰ, ਫਿਰ ਉਹ ਚੀਜ਼ ਸਾਡੇ ਤੋਂ ਵੀ ਮੰਨ ਕੇ ਚਲੋ ਪੋਸੀਬਲ ਨਹੀਂ ਹੈਗੀ।
ਨਹੀਂ ਠੀਕ ਆ ਬਈ, ਕੋਈ ਗੱਲ ਨਹੀਂ।
ਹਾਂ ਜੀ ਬਾਈ, thank you brother, okay.
ਹਾਂ।